ਇੱਕ ਦਿਨ ਪਹਿਲਾਂ ਪਾਣੀ ਹੈ ਹੀ ਨਹੀਂ ਸੀ। ਰਾਤ ਤੱਕ ਆ ਪਾਣੀ ਇੰਨਾ ਹੋ ਗਿਆ ਕਿ ਪੰਦਰਾਂ ਪੰਦਰਾਂ ਫੁੱਟ, ਤੇ ਉਸ ਤੋਂ ਬਾਅਦ ਸਾਰਾ ਪਿੰਡ ਨੇ ਕੋਸ਼ਿਸ਼ ਕੀਤੀ ਔਰ ਜਦੋਂ ਟੁੱਟ ਕੇ ਆਇਆ ਤਾਂ ਸਭ ਸੱਤਿਆਨਾਸ਼ ਕਰਤਾ ਇੱਥੇ। ਕੋਠੀ ਦੇ ਪਰਲੇ ਪਾਸੇ ਇੱਕ ਹੋਰ ਵੱਡੀ ਕੋਠੀ ਸੀ, ਉਹ ਕੋਠੀ ਹੈ ਹੀ ਨਹੀਂ, ਪਤਾ ਹੀ ਨਹੀਂ ਕਿੱਧਰ ਗਈ। ਇਹਨਾਂ ਦੀ ਮਦਦ ਲਈ ਆਈ ਟੀਮ NDRF ਆਂਦੇ ਜੀ ਪੈਟਰੋਲ ਹੀ ਨਹੀਂ ਸਾਡੇ ਕੋਲ।
ਉਹਨਾਂ ਨੇ ਇਹ ਵੀ ਕਿਹਾ ਸੀ ਵੀ ਸਾਡਾ ਮੋਟਰਸਾਈਕਲ ਅਸੀਂ ਨਾ ਐਮਰਜੈਂਸੀ ਵਾਸਤੇ ਇੱਕ ਟੈਂਕੀ ਭਰਾ ਕੇ ਰੱਖੀ ਵੀ ਸਾਡੇ ਕੋਲ ਪੈਟਰੋਲ ਵੀ ਲੈ ਲਓ, ਮੇਰੇ ਡਾਕੂਮੈਂਟ ਕਢਾ ਦਿਓ, ਫਿਰ ਵੀ ਨਹੀਂ ਉਹ ਆਖੇ ਲੱਗੇ।
ਲੋਕ ਨਾ ਗੱਡੀਆਂ ਐ ਵੇਖ ਰਹੇ ਸੀ, ਉਹਨਾਂ ਦੀ ਅੱਖਾਂ 'ਚ ਚਮਕ ਆ ਜਾਂਦੀ ਸੀ ਕਿ ਪਤਾ ਨਹੀਂ ਕੀ ਦੇਣ ਆਏ ਐ, ਜਦ ਕਿ ਪੰਜਾਬੀਆਂ ਬਾਰੇ ਮਸ਼ਹੂਰ ਹੈ ਕਿ ਮੰਗਦੇ ਨਹੀਂਗੇ। ਮੈਂ ਨਾ ਲਈ ਜਦੋਂ ਉਹਨਾਂ ਨੇ ਖਾਧਾ ਹੀ ਕੁਛ ਨਹੀਂ, ਉਹਨਾਂ ਦੇ ਬੱਚਿਆਂ ਨੇ ਖਾਧਾ ਕੁਛ ਨਹੀਂ, ਤਾਂ ਕਰਨ ਕੀ?
ਛਿਆਲ ਤੋਂ ਚਾਰ ਬੰਦੇ, ਇੱਕ ਬੰਦਾ ਦੀ ਲਾਸ਼ ਮਿਲੀ ਹੈ ਪਰਸੋਂ ਦੀ, ਤਿੰਨ ਲਾਸ਼ ਖੜੇ ਨੇ ਲਾਸ਼ ਮਿਲਦੀ।
ਉਹ ਵੀ ਪ੍ਰਸ਼ਾਸਨ ਨੇ ਪਤਾ ਕੀ ਕਿਹਾ ਭਾਜੀ? ਪ੍ਰਸ਼ਾਸਨ ਨੇ ਝੂਠੇ ਦਿਲਾਸੇ ਦੇ ਦਿੱਤੇ, ਤੁਹਾਡਾ ਬੰਦਾ ਲੱਭ ਗਿਆ, ਅਸੀਂ ਤੇ ਹਸਪੀਟਲ ਦਾਖਲ ਕਰਾਇਆ।
ਜੇ ਮੇਰੇ ਗੁਰੂ ਰਾਮਦਾਸ ਦੀ ਨਜ਼ਰ ਹੈ ਨਾ ਵੀ ਤੁਸੀਂ ਤੰਬੂਆਂ 'ਚ ਰਾਤਾਂ ਕੱਟ ਲਓ, ਅਸੀਂ ਤੰਬੂਆਂ 'ਚ ਵੀ ਕੱਟ ਲਾਂਗੇ।
ਸਤਿ ਸ਼੍ਰੀ ਅਕਾਲ ਜੀ। ਅਸੀਂ ਖੜੇ ਹੋਏ ਆ, ਪਿੰਡ ਹੈਗਾ ਘੋਨੇਵਾਲਾ, ਇੱਧਰ ਰਾਵੀ ਹੈ, ਸਿਰਫ ਦੋ ਤੋਂ ਤਿੰਨ ਕਿਲੋਮੀਟਰ ਰਾਵੀ ਦਰਿਆ ਤੇ। ਇਧਰੋਂ ਅਸੀਂ ਆਏ ਆ ਰਮਦਾਸ ਵੱਲੋਂ ਤੇ ਅੱਗੇ ਆ ਕੇ ਫਿਰ ਇਹ ਅੰਦਰ ਆਏ ਆ। ਤੁਸੀਂ ਆਹ ਕੋਠੀ ਵੇਖੀ ਹੋਣੀ ਹੈ ਜਿਹਦਾ ਵਾਇਰਲ ਹੋਈ ਸੀਗੀ, ਇਹ ਕੋਠੀ ਇਹਨਾਂ ਦੀ ਹੈ। ਇਹ ਟ੍ਰੈਜੇਡੀ ਇਹਨਾਂ ਨਾਲ ਹੈਪਨ ਹੋਈ ਹੈ ਔਰ ਕੱਲੀ ਇਹਨਾਂ ਨਾਲ ਹੀ ਨਹੀਂ ਹੈਪਨ ਹੋਈ, ਆ ਸਾਰਾ ਪਿੰਡ ਹੈ ਜਿਹੜਾ ਇਹਨਾਂ ਦਾ ਘੋਨਿਆਣਾ ਇੱਧਰ, ਇਹ ਸਾਰੇ ਪਿੰਡ 'ਚ ਅੱਠ ਅੱਠ ਦਸ ਦਸ ਫੁੱਟ ਪਾਣੀ ਪਿੰਡ 'ਚ ਚੜ ਗਿਆ ਸੀ। ਔਰ ਆਹ ਟਰਾਲੀ ਵੇਖੋਗੇ ਤੁਸੀਂ ਇੱਧਰ, ਇਹ ਟਰਾਲੀ ਖੜੀ ਪਤਾ ਕਿੱਥੇ ਸੀਗੀ? ਇਹ ਟਰਾਲੀ ਇੱਧਰ ਖੜੀ ਸੀਗੀ ਤੇ ਇੱਧਰੋਂ ਚੱਕ ਕੇ ਪਾਣੀ ਨੇ ਇੱਧਰ ਮਾਰੀ ਹੈ। ਔਰ ਇੱਥੋਂ ਦੇ ਫਰਿੱਜ ਐ ਇਸ ਅੰਦਰੋਂ ਉਹ ਦੂਰ ਦਰਖਤਾਂ 'ਚ ਸਿੱਟੇ ਲਿਜਾ ਕੇ, ਔਰ ਜਨਰੇਟਰ ਸੀ ਅੰਦਰ ਬਹੁਤ ਭਾਰਾ, ਉਸ ਕਮਰੇ 'ਚ ਜਨਰੇਟਰ ਜਿਹੜਾ ਥਿਆ ਹੀ ਨਹੀਂ ਰਿਹਾ ਕਿੱਧਰ ਗਿਆ। ਔਰ ਉਸ ਤੋਂ ਵੀ ਦੁੱਖ ਦੀ ਗੱਲ ਕਿ ਆਹ ਕੋਠੀ ਦੇ ਪਰਲੇ ਪਾਸੇ ਇੱਕ ਹੋਰ ਐਡੀ ਕੋਠੀ ਸੀਗੀ, ਉਹ ਵਿਖਾਈ ਜਿਹੜਾ ਉਹ ਕੋਠੀ ਹੈ ਜਿਹੜੀ, ਕੋਠੀ ਦੇ ਪਰਲੇ ਪਾਸੇ ਇੱਕ ਹੋਰ ਵੱਡੀ ਕੋਠੀ ਸੀ, ਉਹ ਕੋਠੀ ਹੈ ਹੀ ਨਹੀਂ, ਪਤਾ ਹੀ ਨਹੀਂ ਕਿੱਧਰ ਗਈ। ਇਹ ਕਿਉਂ ਹੋਇਆ ਸਾਰਾ ਕੁਝ? ਇਹ ਪਿੰਡ ਦੇ ਬੰਦਿਆਂ ਨੇ ਜਾਨ ਬਚਾਈ, ਜਿਹੜੇ ਪਿੰਡ 'ਚ ਰਹਿ ਗਏ ਸੀਗੇ ਉਹ ਤਾਂ ਚੜ ਗਏ ਛੱਤਾਂ ਤੇ, ਕਿਉਂਕਿ ਹਰ ਘਰ 'ਚ ਦਸ ਦਸ ਫੁੱਟ ਪਾਣੀ ਸੀ। ਤੇ ਇੱਥੋਂ ਘਰਾਂ 'ਚੋਂ ਤੇ ਜਿਹੜੇ ਬੰਦੇ ਬੰਨ ਨਾਲ ਲੱਗੇ ਹੋਏ ਸੀ ਟੱਕਰਾਂ ਮਾਰਨ ਕੇ ਬੰਨ ਨਾ ਟੁੱਟੇ ਸਾਰਾ ਪਿੰਡ, ਉਹ ਜਦੋਂ ਪਾਣੀ ਛੁੱਟਿਆ ਤਾਂ ਉਹ ਭੱਜ ਕੇ ਆ ਧੋਸੀ ਬੰਨ ਤੇ ਚੜੇ ਇਹਦੇ ਤੇ, ਤੇ ਜਾਨ ਬਚਾਈ ਉਹਨਾਂ ਨੇ।
ਵਰਨਾ ਗਿਆ ਸੀ ਸਾਰਾ ਕੁਝ। ਇਹ ਕਿਉਂ ਹੋਇਆ, ਦੱਸ ਦਿਨਾ ਇਹਦਾ ਮੇਨ ਵਜ੍ਹਾ ਕੀ ਹੈ। ਆ ਜਾ ਸ਼ੇਰਾ, ਤੇਰੀ ਵੀ ਕੋਠੀ ਸੀ, ਆ ਜਾ ਇੱਧਰ।
ਹਵਾ ਬੰਦ ਸੁੱਟ।
ਇਹ ਇਹਦੀ ਵਿਚਾਰੇ ਦੀ ਕੋਠੀ ਸੀ, ਆ ਜਾ ਉਰੇ ਆ ਜਾ।
ਕੱਪੜੇ ਡੇ ਜੀ ਲੱਭ ਲੱਭ ਲਿਆ।
ਇਹ ਕੱਪੜੇ ਹੁਣ ਲੱਭ ਕੇ ਲਿਆਇਆ ਵਿਚਾਰਾ, ਤੇ ਬਹੁਤ ਸਾਰੀਆਂ ਚੀਜ਼ਾਂ ਤਾਂ ਮਿਲ ਹੀ ਨਹੀਂ ਰਹੀਆਂ। ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸ ਦਿਆਂ, ਇਹ ਹੋਇਆ ਕਿਉਂ ਹੈ। ਜਿਹੜਾ ਰਾਵੀ ਹੈ, ਇਹਦੇ ਵਿੱਚ ਸਤਾਰਾਂ ਤਰੀਕ ਨੂੰ ਪੰਜ ਸੌ ਇੱਕੀ ਫੁੱਟ ਦਾ ਲੈਵਲ ਆ ਗਿਆ ਸੀ, ਤੇ ਰਾਵੀ ਜਿਹੜਾ ਇਹ ਬੰਨ ਹੈ ਇੱਥੇ ਰਣਜੀਤ ਡੈਮ, ਇਹ ਪੰਜ ਸੌ ਉਨੱਤੀ ਤੋਂ ਸਤਾਈ ਤੋਂ ਪੰਜ ਸੌ ਸਤਾਈ ਫੁੱਟ ਤੋਂ ਅੱਗੇ ਸੰਭਾਲ ਨਹੀਂ ਪਾਉਂਦਾ, ਉਸ ਤੋਂ ਬਾਅਦ ਉਹਨੂੰ ਛੱਡਣਾ ਪੈਂਦਾ ਹੈ। ਔਰ ਇਹ ਇੱਕੀ, ਬਾਈ, ਤੇਈ ਔਰ ਉਸ ਤੋਂ ਬਾਅਦ ਛੱਡਤਾ ਇਹਨਾਂ ਨੇ। ਹੁਣ ਇਹ ਦੱਸਣਗੇ ਕਿ ਇੱਕੀ ਦਾ ਲੈਵਲ ਆਇਆ ਕਿਉਂ, ਜਦੋਂ ਕਿ ਇਹਨਾਂ ਦੇ ਪੁਰਾਣੇ ਇੰਜੀਨੀਅਰ ਕਹਿ ਚੁੱਕੇ ਨੇ ਕਿ ਕਦੇ ਵੀ ਮੌਨਸੂਨ ਤੋਂ ਪਹਿਲਾਂ, ਜਿੰਨਾ ਚਿਰ ਮੌਨਸੂਨ ਖਤਮ ਨਹੀਂ ਹੁੰਦਾ, ਮਤਲਬ ਸਤੰਬਰ ਤੋਂ ਪਹਿਲਾਂ, ਕਦੇ ਵੀ ਬੰਨ ਇੰਨੇ ਹਾਈ ਲੈਵਲ ਤੇ ਜਾਣੇ ਨਹੀਂ ਚਾਹੀਦੇ। ਕਿਉਂ ਗਏ ਵੀ, ਕਿਉਂ ਗਏ? ਜੇ ਪਾਣੀ ਦਾ ਇਨਫਲੋ ਵੱਧ ਗਿਆ ਤਾਂ ਆਊਟਫਲੋ ਵਧਾਉਣਗੇ, ਉਹਦੇ ਨਾਲ ਆ ਨਤੀਜਾ ਹੋਊਗਾ। ਤੁਸੀਂ ਹੈਰਾਨ ਹੋਵੋਗੇ, ਮੈਨੂੰ ਇਹਨਾਂ ਨੇ ਦੱਸਿਆ, ਆਂਦੇ ਜਦੋਂ ਅਸੀਂ ਇੱਥੇ ਆਏ ਇੱਕ ਦਿਨ ਪਹਿਲਾਂ ਪਾਣੀ ਹੈ ਹੀ ਨਹੀਂ ਸੀ, ਤੇ ਬਾਅਦ ਚ ਕੀ ਹੋਇਆ ਪਤਾ ਹੈ? ਰਾਤ ਤੱਕ ਆ ਪਾਣੀ ਇੰਨਾ ਹੋ ਗਿਆ ਕਿ ਪੰਦਰਾਂ ਪੰਦਰਾਂ ਫੁੱਟ, ਤੇ ਉਸ ਤੋਂ ਬਾਅਦ ਸਾਰਾ ਪਿੰਡ ਨੇ ਕੋਸ਼ਿਸ਼ ਕੀਤੀ, ਔਰ ਜਦੋਂ ਟੁੱਟ ਕੇ ਆਇਆ ਤਾਂ ਸਭ ਸਤਿਆਨਾਸ਼ ਕਰਤਾ ਇੱਥੇ। ਮਾੜਾ ਦੱਸਿਓ ਜਦੋਂ ਹੋਇਆ ਕੀ ਸੀਗਾ, ਜਦੋਂ ਤੁਸੀਂ ਇੱਥੇ ਪੂਰਾ ਬੰਨ ਰਹੇ ਸੀਗੇ, ਪੂਰਾ ਪਿੰਡ ਲੱਗਿਆ ਹੋਇਆ ਸੀ?
ਮੈਂ ਭਾਈ ਪਿੰਡ ਪੂਰਾ ਲੱਗਾ ਸੀ, ਨੌਜਵਾਨ ਸਾਰੇ ਲੱਗੇ ਪਏ ਸੀ, ਕੋਈ ਵੀ ਨਹੀਂ ਸੁੱਤਾ।
ਹੂੰ
ਠੀਕ ਆ, ਅਲਰਟ ਕੀਤਾ ਸੀ ਇਹਨਾਂ ਨੇ, ਕਹਿੰਦੇ ਵੀ ਪਾਣੀ ਪਹਿਲੋਂ ਤੇ ਅਲਰਟ ਕੀਤਾ ਵੀ ਥੋੜਾ ਹੀ ਪਾਣੀ ਛੱਡਿਆ ਆ।
ਹੂੰ
ਤੇ ਅਸੀਂ ਪਹਿਲੋਂ ਤੇ ਲੈ ਕੇ ਆਏ, ਬੋਰੀਆਂ ਲੈ ਕੇ ਆਏ ਭਰ ਕੇ ਟਰਾਲੀ ਤੇ, ਆਹ ਟਰਾਲੀ ਰੁੜੀ ਇੱਥੇ ਲੈ ਕੇ ਆਇਆ ਮੈਂ, ਤਿੰਨ ਚਾਰ ਸੌ ਬੋਰੀ ਸੀ ਵੀਰ ਜੀ।
ਹੂੰ ਹੂੰ
ਤੇ ਮੈਂ ਬੰਦ ਰਹੇ, ਇਧਰੋਂ ਜਾਣਾ ਉਧਰੋਂ ਬੰਦ ਰਹੇ, ਡੈਡੀ ਚਾਹ ਬਣਾ ਕੇ ਰਹੇ, ਮੰਮੀ ਚਾਹ ਬਣਾਉਂਦੇ ਰਹੇ ਤੇ ਡੈਡੀ ਲਿਆਉਂਦੇ ਰਹੇ, ਤੇ ਅਸੀਂ ਸੇਵਾ, ਮੀਂਹ ਵੀ ਨਹੀਂ ਹਟਣ ਡਿਆ ਉਦਣ। ਤੇ ਇੱਕ ਜਿਹੜਾ ਇੱਕ ਘੰਟੇ ਦੇ ਵਿੱਚ ਵਿੱਚ ਤਿੰਨ ਤਿੰਨ ਫੁੱਟ ਚਾਰ ਚਾਰ ਫੁੱਟ ਪਾਣੀ ਚੜਦਾ ਸੀ, ਪਾਣੀ ਤੇ ਮਿੰਟੋ ਮਿੰਟ ਚੜ੍ਹਨ ਡਿਆ ਸੀ।
ਇੱਕ ਗੱਲ ਹੋਰ ਸੁਣਿਓ ਜੇ, ਇਹਨਾਂ ਦੀ ਮਦਦ ਲਈ ਆਈ ਟੀਮ ਐਨਡੀਆਰ ਕੀ ਐਨਆਰਡੀਐਫ ਦੀ ਟੀਮ ਆਈ, ਉਹਨਾਂ ਕੋਲੇ ਆਂਦੇ ਜੀ ਸਾਡੇ ਕੋਲ ਡੀਜ਼ਲ ਹੈ ਨਹੀਂਗਾ, ਪੈਟਰੋਲ ਹੈ ਨਹੀਂ ਸਾਡੇ ਕੋਲੇ।
ਐਨ ਪੈਟਰੋਲ ਹੈ ਨਹੀਂ ਕਹਿੰਦੇ, ਪੈਟਰੋਲ ਨਹੀਂ। ਉਹਨਾਂ ਨੇ ਇਹ ਵੀ ਕਿਹਾ ਸੀ ਵੀ ਸਾਡਾ ਮੋਟਰਸਾਈਕਲ ਅਸੀਂ ਨਾ ਐਮਰਜੈਂਸੀ ਵਾਸਤੇ ਇੱਕ ਟੈਂਕੀ ਭਰਾ ਕੇ ਰੱਖੀ ਵੀ ਸਾਡੇ ਕੋਲ ਪੈਟਰੋਲ ਵੀ ਲੈ ਲਓ, ਮੇਰੇ ਡਾਕੂਮੈਂਟ ਕਢਾ ਦਿਓ, ਫਿਰ ਵੀ ਨਹੀਂ ਉਹ ਆਖੇ ਲੱਗੇ। ਮੈਨੂੰ ਲਿਆਉਂਦੇ ਸੀ, ਇਧਰੋਂ ਦੀ ਪਾ ਕੇ ਲਿਆਉਂਦੇ ਸੀ, ਮੇਰੀ ਵੀਡੀਓ ਬਣਾ ਕੇ, ਫਿਰ ਕਹਿੰਦੇ ਨਹੀਂ ਉੱਥੇ ਖਤਰਾ ਜ਼ਿਆਦਾ, ਕਿਸ਼ਤੀ ਨਹੀਂ ਖਲੋਣੀ, ਤੈਨੂੰ ਉੱਥੇ ਤਾਰਨਾ ਪੈਣਾ। ਦੋ ਵਾਰ ਦੋ ਦਿਨ ਮੈਨੂੰ ਕਰਦੇ ਰਹੇ ਇਦਾਂ।
ਜਾਂ ਕਹਿੰਦੇ ਤੈਨੂੰ ਤਾਰ ਦਿੰਦੇ ਕੱਢਣਾ
ਜਦੋਂ ਪਾਣੀ ਆਇਆ ਤੁਸੀਂ ਉਦੋਂ ਅੰਦਰ ਸੀਗੇ?
ਮੈਂ ਛੱਤ ਤੇ ਸੀ, ਛੱਤ ਤੇ ਸੀ ਵੀਰ ਜੀ ਮੈਂ।
ਨੇੜੇ ਆ ਜੀ ਮਾੜਾ ਹੈ। ਇੱਥੇ ਛੱਤ ਤੇ ਸੀ, ਤੇ ਜਦੋਂ ਕੋਠੀ ਰੁੜੀ ਪਰਲਾ ਪਾਸਾ ਤੁਸੀਂ ਵੇਖਿਆ ਉਹਨੂੰ,
ਹਾਂਜੀ, ਛੱਤ ਤੇ ਸੀ ਜੀ। ਮੈਂ ਨਹੀਂ ਵੇਖਿਆ, ਮੇਰੇ ਬੇਟੇ ਨੇ ਵੇਖਿਆ ਮੈਨੂੰ।
ਅਸੀਂ ਬੈਠੇ ਆ।
ਤੇ ਤੁਸੀਂ ਫਿਰ ਇੱਥੋਂ ਤੁਹਾਨੂੰ ਉੱਥੇ ਲੈ ਗਏ ਸੀਗੇ।
ਮੈਨੂੰ ਪਾਣੀ ਚੋਂ ਕੱਢ ਕੇ ਖੜਿਆ ਜਦੋਂ ਪਾਣੀ ਹੈ। ਮੈਂ ਕਿਹਾ ਮੈਂ ਨੀ ਗਾ ਜਾਣਾ ਵੀ, ਕੋਈ ਗੱਲ ਨਹੀਂ, ਥੋੜਾ ਜਿਹਾ ਪਾਣੀ ਆ, ਕੋਈ ਬੜੀ ਕਾਸ ਅੱਜ ਦੀ ਦਿਹਾੜੀ ਰਹੇਗਾ, ਪਾਣੀ ਉਤਰੇਗਾ, ਆਪਾਂ ਥੱਲੇ ਆ ਜਾਵਾਂਗੇ। ਮੈਂ ਨਿਕਲੀ ਨਹੀਂ ਗਈ, ਇਹਦੇ ਪਾਪਾ ਨੇ ਮੈਨੂੰ ਬਾਹੋਂ ਫੜ ਕੇ ਧੂ ਕੇ ਬਾਹਰ ਕੱਢਿਆ ਵੀ ਆ ਜਾ, ਪਾਣੀ ਦਾ ਕੋਈ। ਜਿੰਨਾ ਅਸੀਂ ਪਾਣੀ ਦੇ ਵਿੱਚੋਂ ਹੀ ਬਾਹਰ ਨਿਕਲੇ ਆ। ਜਿੰਨੇ ਆਡੇ ਆ ਪਿੰਡ ਦੇ ਦੋ ਮੁੰਡੇ ਨੇ ਹਰੀਚੰਦਾ ਦੇ, ਇਹ ਸਾਡੇ ਨਾਲ ਜੇ ਸਾਡੀ ਮਦਦ ਨਾ ਇਹ ਕਰਦੇ ਅਸੀਂ ਰੁੜ ਜਾਣਾ, ਕਿਉਂਕਿ ਮੇਰਾ ਬੇਟਾ ਤੇ ਖੁਦ ਆਪ ਸਾਰੀ ਰਾਤ ਲੱਗਾ ਰਿਹਾ, ਇਹਨੇ ਘਰ ਦੇ ਵੱਲ ਵੇਖਿਆ ਹੀ ਨਾ। ਅਸੀਂ ਦੋਵਾਂ ਬਜ਼ੁਰਗਾਂ ਨੇ ਕੀ ਕਰ ਲੈਣਾ ਸੀ ਸਭ। ਸਾਡੀਆਂ ਇਹਨਾਂ ਮੁੰਡਿਆਂ ਨੇ ਭੱਜ ਨੱਠ ਕੱਢੀਆਂ, ਟਰੈਕਟਰ ਟਰਾਲੀਆਂ, ਗੱਡੀ ਸਾਡੀ ਬਾਹਰ ਕੱਢੀ, ਡੰਗਰ ਸਾਡੇ ਡੰਗਰ ਕੱਢਦਿਆਂ ਕੱਢਦਿਆਂ ਵੀ ਸਾਡੇ ਡੰਗਰ ਜਿਹੜੇ ਨੇ ਦੋ ਜਵਾਕ ਜਿਹੜੇ ਰੁੜ ਗਏ ਨੇ, ਰੁੜਦੇ ਜਵਾਕ ਇਹਨਾਂ ਨੇ ਫੜੇ ਨੇ ਮੁੰਡਿਆਂ ਨੇ। ਫੇਰ ਜਾ ਕੇ ਤੇ ਸਾਨੂੰ ਅਸੀਂ ਆਪਣੇ ਰਿਸ਼ਤੇਦਾਰਾਂ ਨੂੰ ਫੋਨ ਕੀਤਾ, ਉਹ ਸਾਨੂੰ ਭੱਜ ਟੰਨ ਨੱਠ ਕਰਕੇ ਪਿੱਛੇ ਲੈ ਗਏ ਨੇ।
ਇੱਕ ਗੱਲ ਸੋਚਿਓ ਜੇ, ਆ ਵਿਖਾਈ ਇੱਧਰ, ਆ ਤਰਪਾਲ ਪਾ ਕੇ ਬੈਠੇ ਹੋਏ ਨੇ ਇੱਥੇ, ਇਹ ਸਿਰਫ ਤਰਪਾਲ ਪਾ ਕੇ ਇੱਥੇ ਬੈਠੇ ਹੋਏ ਨੇ ਇਹ। ਪੰਜਾਬ ਸਰਕਾਰ ਦੱਸੂਗੀ ਇਹਨਾਂ ਲਈ ਰਿਲੀਫ ਕੈਂਪ ਬਣਾਇਆ ਕੋਈ?
ਕੋਠੀਆਂ ਦੇ ਮਾਲਕ ਤੇ ਅਸੀਂ ਤੰਬੂਆਂ ਦੇ ਵਿੱਚ ਬੈਠੇ ਜੇ, ਕੋਠੀਆਂ ਦੇ ਮਾਲਕ ਅਸੀਂ ਤੰਬੂਆਂ 'ਚ ਬੈਠੇ ਜੇ।
ਤੰਬੂਆਂ 'ਚ ਬੈਠੇ ਆ ਤੇ ਸਾਰੇ ਪਿੰਡ ਦੇ ਜੇ ਬਾਕੀ ਬੱਚਿਆਂ ਨੂੰ ਜਾਂ ਮਾਵਾਂ ਨੂੰ, ਭੈਣਾਂ ਨੂੰ ਜ਼ਰੂਰਤ ਹੋਵੇ, ਰਿਸ਼ਤੇਦਾਰਾਂ ਦੇ ਜਾਣ ਨਾ ਚਾਹਣ, ਕਿਉਂਕਿ ਮੈਨੂੰ ਯਾਦ ਆ ਮੈਂ ਗਿਆ ਬੜੇ ਪਿੰਡਾਂ 'ਚ, ਉਹ ਆਂਦੇ ਸੀ ਨਿੱਤ ਝੋਲਾ ਚੱਕ ਕੇ ਕੌਣ ਕਿਹਦੇ ਜਾਵੇ, ਨਿੱਤ ਝੋਲਾ ਚੱਕ ਕੇ ਰਿਸ਼ਤੇਦਾਰਾਂ ਦੇ ਜਾਉਂਗੇ, ਕਿਉਂਕਿ ਇਹ ਤਾਂ ਹਰ ਸਾਲ ਦਾ ਹੀ ਕੰਮ ਹੈ। ਤਾਂ ਇਹਨਾਂ ਲਈ ਕੋਈ ਰਿਲੀਫ ਕੈਂਪ ਬਣਾਇਆ ਤੁਸੀਂ? ਕੋਈ ਸਮੱਗਰੀ ਭੇਜ ਰਹੇ ਹੋ? ਇਹ ਤਾਂ ਪੰਜਾਬ ਵਾਲੇ ਆ ਜਿਹੜੇ ਲੱਗੇ ਹੋਏ ਨੇ।
ਸਾਨੂੰ ਵੀਰ ਜੀ ਸਰਕਾਰਾਂ ਤੋਂ ਕੋਈ ਉਮੀਦ ਨਹੀਂ ਗੀ। ਜੇ ਅਸੀਂ ਕਹੀਏ ਨਾ ਵੀ ਇਹ ਸਰਕਾਰਾਂ ਤੋਂ, ਅਸੀਂ ਪਬਲਿਕ ਅਗਾੜੀ ਬੇਨਤੀ ਕਰਦੇ ਆਂ ਵੀ ਚਲੋ ਸਾਡਾ ਪਿੰਡ ਵਸਦਾ ਰਵੇ, ਆਨੂੰ ਧੁੱਸੀ ਬੰਨ ਜਿਹੜਾ ਵਾ ਇਹ ਵੱਜ ਜਾਵੇ, ਇਹਦੀ ਮਜ਼ਬੂਤੀ ਹੋ ਜਾਵੇ। ਹਰ ਸਾਲ ਜਿਹੜਾ ਪਿੰਡ ਦੀ ਤੇਈ ਤੇਈ ਦੋ ਹਜ਼ਾਰ ਤੇਈ ਦੇ ਵਿੱਚ ਇੰਨਾ ਮਾਲੀ ਨੁਕਸਾਨ ਹੋਇਆ, ਸਾਡੇ ਘਰਾਂ 'ਚ ਦਾਣੇ ਵੀ ਨਹੀਂ ਚੁਗਾਉਣ ਨੂੰ ਰਹਿ ਗਏ। ਅਸੀਂ ਫਿਰ ਵੀ ਦਾਲ ਫੁਲਕਾ ਚੱਲਦਾ ਰਿਹਾ ਤੇ ਗਾਂਹ ਵੀ ਚੱਲਦਾ ਰਹੇਗਾ। ਪਿੱਛੇ ਵੀ ਅਸੀਂ ਚੜ੍ਹਦੀ ਕਲਾ 'ਚ ਹਾਂ ਤੇ ਗਾਂਹ ਵੀ ਵੀਰ ਜੀ ਅਸੀਂ ਚੜ੍ਹਦੀ ਕਲਾ 'ਚ ਹੀ ਰਹਾਂਗੇ।
ਇਹ ਰਹਿਣਾ ਵੀ ਆਪਾਂ
ਕੋਈ ਗੱਲ ਨਹੀਂ। ਜੇ ਤੰਬੂਆਂ ਜੇ ਤੰਬੂਆਂ 'ਚ ਨਾ, ਜੇ ਮੇਰੇ ਗੁਰੂ ਰਾਮਦਾਸ ਦੀ ਨਜ਼ਰ ਹੈ ਨਾ ਵੀ ਤੁਸੀਂ ਤੰਬੂਆਂ 'ਚ ਰਾਤਾਂ ਕੱਟ ਲਓ, ਅਸੀਂ ਤੰਬੂਆਂ 'ਚ ਵੀ ਕੱਟ ਲਾਂਗੇ।
ਭੈਣ ਜੀ, ਆਪਾਂ ਕੱਟਾਂਗੇ। ਮੈਂ ਇੱਕ ਗੱਲ ਦੱਸਣਾ ਚਾਹੁੰਦਾ ਦੁਨੀਆ ਦੇ ਸਾਰੇ ਪੰਜਾਬੀਆਂ ਨੂੰ। ਮੈਂ ਇੱਥੋਂ ਰਮਦਾਸ ਵੱਲੋਂ ਜਦ ਅਸੀਂ ਆਏ ਆ ਗੱਡੀ ਤੇ, ਤਾਂ ਪ੍ਰਧਾਨ ਸਾਹਿਬ ਮੇਰੇ ਨਾਲ ਸੀ, ਸਿੱਧੂ ਸਾਹਿਬ ਨਾਲ ਸੀਗੇ, ਤਾਂ ਅਸੀਂ ਵੇਖਿਆ ਰਾਹ 'ਚ ਮਤਲਬ ਲੋਕ ਨਾ ਗੱਡੀਆਂ ਐ ਵੇਖ ਰਹੇ ਸੀ, ਉਹਨਾਂ ਦੀ ਅੱਖਾਂ 'ਚ ਚਮਕ ਆ ਜਾਂਦੀ ਸੀ ਕਿ ਪਤਾ ਨਹੀਂ ਕੀ ਦੇਣ ਆਏ ਆ। ਜਦ ਕਿ ਪੰਜਾਬੀਆਂ ਬਾਰੇ ਮਸ਼ਹੂਰ ਹੈ ਕਿ ਮੰਗਦੇ ਨਹੀਂ ਗੇ। ਆ ਇਲਾਕਾ ਐ ਬਣਾਤਾ, ਇਹ ਕਿਹਦਾ ਦੋਸ਼ ਹੈ ਵੀ?
ਮੈਨੂੰ ਉਹਦੇ ਵੱਲ ਦੇਖ ਦੇਖ ਕੇ ਭੈਣ ਜੀ ਸ਼ਰਮ ਵੀ ਆਈ ਜਾਵੇ ਤੇ ਪਰ ਮੈਂ ਆਣਾ ਲਈ ਜਦੋਂ ਉਹਨਾਂ ਨੇ ਖਾਧਾ ਹੀ ਕੁਝ ਨਹੀਂ, ਉਹਨਾਂ ਦੇ ਬੱਚਿਆਂ ਨੇ ਖਾਧਾ ਕੁਝ ਨਹੀਂ, ਤਾਂ ਕਰਨ ਕੀ? ਇੱਥੇ ਕਣਕ ਪਾਈ ਪਈ ਸੀ ਜਦੋਂ ਅਸੀਂ ਆਏ ਆ ਕਿ ਸੁੱਕ ਜੇ, ਕੋਲ ਦੀ ਨਹੀਂ ਲੰਘਿਆ ਜਾਂਦਾ ਸੀਗਾ, ਐਡਾ ਮੁਸ਼ਕ ਮਾਰਦਾ ਸੀ ਉਹਦੇ ਚੋਂ। ਬਚਿਆ ਕੱਖ ਨਹੀਂਗਾ।
ਸਾਰੇ ਵੀ
ਇਹਨਾਂ ਦਾ ਸੋਨਾ, ਡਾਕੂਮੈਂਟ, ਜਦੋਂ ਯਾਰ ਟਰਾਲੀਆਂ ਹੀ ਰੁੜ ਗਈਆਂ, ਬਚਣਾ ਕੀ ਹੈ? ਪਿੰਡ ਸਾਰੇ ਦੇ ਵਿੱਚ ਪਾਣੀ ਵੜ ਗਿਆ। ਇਕੱਲਾ ਪਿੰਡ ਪਾਣੀ ਨਹੀਂ ਹੁੰਦਾ, ਲੱਕੜ ਵੀ ਜਾਂਦੀ ਹੈ, ਬੈੱਡ ਵੀ ਜਾਂਦੇ ਨੇ, ਅਲਮਾਰੀਆਂ ਵੀ ਜਾਂਦੀਆਂ ਨੇ, ਸਭ ਕੁਝ ਜਾਂਦਾ।
ਰੁੜ ਗਿਆ ਵੀਰ ਜੀ, ਤਨ ਦੇ ਕੱਪੜੇ ਨਹੀਂ ਰਹਿ ਗਏ, ਤੁਹਾਨੂੰ ਸੱਚੀ ਗੱਲ ਦੱਸੀ ਆ ਨਾ।
ਆਹ ਕੱਪੜੇ ਲਿਆਇਆ ਹੁਣੇ ਜੀ ਮੁੰਡਾ।
ਆ ਹਾਂਜੀ, ਇਹ ਲਿਆਇਆ ਤੇ ਮੇਰੇ ਸਾਨੂੰ ਤੇ ਸਾਡੇ ਰਿਸ਼ਤੇਦਾਰਾਂ ਨੇ ਕੱਪੜੇ ਸਿਲਾਈ ਕਰ ਕਰ ਦਿੱਤੇ ਆ, ਫੇਰ ਪਾ ਕੇ ਆਏ
ਬੜੇ ਭਾਜੀ ਤਿੰਨ ਦਿਨ ਮੈਂ ਇੱਥੇ ਰਿਹਾ,
ਇੱਥੇ ਬੰਦੇ ਵੀ ਰੁੜੇ ਆ ਨਾ ਕੁਛ
ਹਾਂਜੀ ਹਾਂਜੀ, ਮਾਛੀ
ਬੰਦੇ ਵੀ ਰੁੜੇ ਲਿੰਕ।
ਆ। ਮੇਰਾ ਬੇਟਾ
ਹੈ।
ਮਾਛੀਵਾਲ ਤੋਂ ਬੰਦੇ ਰੁੜੇ,
ਤਿੰਨ ਦਿਨ ਉਹਦੇ ਉੱਤੇ ਬੈਠਾ ਰਿਹਾ ਰੋਂਦਾ।
ਨੇੜੇ ਆ ਜਾ, ਨੇੜੇ ਆ ਜਾ। ਕਿੰਨੇ ਬੰਦੇ ਰੁੜੇ ਆ?
ਮਾਛੀਵਾਲ ਤੋਂ ਚਾਰ ਬੰਦੇ, ਇੱਕ ਬੰਦਾ ਦੀ ਲਾਸ਼ ਮਿਲੀ ਹੈ ਪਰਸੋਂ ਦੀ, ਤਿੰਨ ਰਾਤ ਸਿੱਖਾਂ ਦੇ ਨੇ
ਤੇ ਉਹ ਵੀ ਪ੍ਰਸ਼ਾਸਨ ਨੇ ਪਤਾ ਕੀ ਕਿਹਾ ਭਾਜੀ?
ਹਾਂ,
ਲਾਸ਼ ਮਿਲਦੀ।
ਪ੍ਰਸ਼ਾਸਨ ਨੇ ਝੂਠੇ ਦਿਲਾਸੇ ਦੇ ਦਿੱਤੇ, ਤੁਹਾਡਾ ਬੰਦਾ ਲੱਭ ਗਿਆ, ਅਸੀਂ ਤੇ ਹਸਪੀਟਲ ਦਾਖਲ ਕਰਾਇਆ।
ਹਾਂਜੀ,
ਅਜੇ ਮਾਛੀ ਵਾਲਾ ਪਿੰਡ ਨਾਲ ਹੈ ਜਿਹੜਾ,
ਆਂਦੇ ਬੰਦਾ ਕੱਢ ਲਿਆ ਜੀ।
ਆ ਜਿਹੜਾ ਮਾਛੀ ਵਾਲਾ ਪਿੰਡ ਨਾਲ।
ਹਾਂਜੀ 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 ਹਾਂਜੀ
ਤੇ ਚਾਰ ਬੰਦੇ ਤੇ ਇੱਕ ਬੰਦ ਲਾਸ਼ ਕੱਲ ਲੱਭੀ।
ਹਾਂਜੀ ਹਾਂਜੀ,
ਲੱਭੀ, ਉਹ ਬਾਗ ਚੋਂ ਲੱਭੀ ਆ।
ਡੈੱਡ ਬੋਡੀ ਉਹ ਬਾਗ ਚੋਂ ਲੱਭੀ ਡੈੱਡ ਬੋਡੀ।
ਤੇ ਪਹਿਲਾਂ ਉਹਨਾਂ ਨੂੰ ਦਿਲਾਸਾ ਦੇ ਛੱਡਿਆ ਪਿੰਡ ਵਾਲਿਆਂ ਨੂੰ, ਉਹ ਘਰ ਵਾਲਿਆਂ ਉਹਨਾਂ ਦੇ ਨੂੰ ਵੀ ਤੁਹਾਡਾ ਬੰਦਾ ਹਸਪੀਟਲ ਸਹੀ ਸਲਾਮਤ ਆ।
ਉਹ ਵੀ ਮੁਸ਼ਕ ਮਾਰਦੀ, ਪੋਸਟਮਾਰਟਮ ਵਾਸਤੇ ਲੈ ਗਏ, ਕੋਈ ਫਾਇਦਾ ਨਹੀਂ ਉਹਦਾ।
ਆਹ ਤੇ ਦਰਖਤ ਤੇ ਕਿਹੜੇ ਬਚੇ ਸੀਗੇ? ਇਹ ਵੀ ਇਹਨਾਂ ਦੀ ਟੀਮ ਸੀਗੀ ਜਿਹੜੇ ਬੰਦੇ ਬਚੇ ਸੀਗੇ ਤੇ ਦਰਖਤ ਤੋਂ ਕੱਢ ਕੇ ਲੈ ਗਏ ਆ ਉਹ ਹੈਲੀਕਾਪਟਰ ਨਾਲ ਕਿ ਕਿਹੜੇ
ਇਹ ਆਰਮੀ ਆਰਮੀ ਵਾਲੇ ਸਾਰੇ ਬੰਦੇ,
ਆਰਮੀ ਵਾਲੇ, ਆਰਮੀ।
ਤਿੰਨ ਸੌ ਬੰਦਾ
ਆਰਮੀ ਵਾਲਿਆਂ ਦੇ ਦੋ ਟਰੱਕ ਉੱਥੇ ਪਏ ਨੇ,
ਉਹ ਵੀ ਤਾਰ ਨਾਲ ਹੀ ਅੰਦਰ ਗਏ ਸਰ, ਬੱਤੀ ਵਾਲੀ ਤਾਰ ਨੂੰ ਫੜ ਕੇ ਫੇਰ ਅੰਦਰ ਗਏ, ਉਹ ਪੂਰੀਆਂ ਗੱਡੀਆਂ ਡੁੱਬ ਗਈਆਂ।
ਉਹ ਬਚਾਉਣ ਆਏ ਸੀ, ਉਹ ਖੁਦ ਉਹਨਾਂ ਆਪਦੇ ਟਰੱਕ ਛੱਡ ਕੇ ਭੱਜੇ ਨੇ। ਤੇ ਦੱਸੋ ਇਹਨਾਂ ਨੂੰ ਕੌਣ ਬਚਾ ਰਿਹਾ ਵਿਚਾਰਿਆਂ ਨੂੰ?
ਦੋ ਦੋ ਬੇੜੇ ਵੀ ਛੱਡ ਕੇ ਭੱਜੇ ਆਪਣੇ ਇੱਥੇ।
ਆਈ ਤੇ ਵੀਰ ਜੀ ਤਰਲੇ ਹੀ ਪਤਾ ਨਹੀਂ ਕਿੰਨੇ ਕੋ ਦੇ ਧਾਰੀਵਾਲ ਦੇ ਮੁੰਡੇ ਦੇ ਲੈ। ਮੈਂ ਤੇ ਖੁਦ ਮੇਰੇ ਫੋਨ ਉੱਤੇ ਪਿਆ ਜੋ ਉਹਦੇ ਵਿੱਚੋਂ ਡਿਟੇਲਾਂ ਕੱਢ ਕੇ ਵੇਖੋ ਵੀ ਮੈਂ ਕਿੰਨਾ ਫੋਨ ਅਠਾਈ ਅਠਾਈ ਤਰੀਕ ਨੂੰ ਮੈਂ ਕਿੰਨਾ ਫੋਨ ਕੀਤਾ।
ਧਾਲੀਵਾਲ ਇਹ ਕਹਿ ਰਿਹਾ, ਕੁਲਦੀਪ ਧਾਲੀਵਾਲ ਦੇ ਮੁੰਡੇ ਨੂੰ ਫੋਨ।
ਮੈਂ ਅਠਾਈ ਤਰੀਕ ਨੂੰ ਨਾ ਮੈਂ ਵੀਰ ਜੀ ਜੱਟੇ ਪਸ਼ੀ ਦਾ ਕਾਬਲ ਸਿੰਘ ਉਹਦੇ ਉਹਦੇ ਕੋਲ ਨੰਬਰ ਲਿਆ, ਉਹਦੇ ਕੋਲ ਨੰਬਰ ਲਿਆ, ਮੈਂ ਬੜਾ ਫੋਨ ਕੀਤਾ। ਮੇਰਾ ਤਿੰਨ ਵਾਰਾਂ ਫੋਨ ਚੁੱਕਿਆ ਤੇ ਚੌਥੀ ਵਾਰ ਮੈਨੂੰ ਫੋਨ ਚੁੱਕ ਕੇ ਕਹਿੰਦਾ, ਮੈਂ ਕਿਹਾ ਵੀਰ ਜੀ ਸਾਡੀ ਕੋਠੀ ਬਹਿੰਦੀ ਹੈ, ਉਦੋਂ ਬਹਿੰਦੀ ਸੀ ਅਜੇ, ਉਦੋਂ ਕੋਈ ਗੱਲਬਾਤ ਨਹੀਂ ਸੀ ਡਿੱਗਣ ਦੀ। ਮੈਂ ਕਿਹਾ ਸਾਡੀ ਕੋਠੀ ਬਹਿੰਦੀ ਜਾਂਦੀ ਆ ਵੀਰ ਜੀ, ਸਾਡਾ ਥੋੜਾ ਜਿਹਾ ਸਮਾਨ ਅੰਦਰੋਂ ਡਾਕੂਮੈਂਟ ਕਢਾ ਦਿਓ ਥੋੜੇ। ਤੇ ਮੈਨੂੰ ਉਹਨੇ ਦੱਸਿਆ ਕੀ ਕਿਹਾ, ਉਹਨੇ ਕਿਹਾ ਵੀ ਅਸੀਂ ਠੇਕਾ ਨਹੀਂ ਗਾ ਕੀਤਾ ਤੁਹਾਡੇ ਡਾਕੂਮੈਂਟ ਦਾ, ਬਹਿੰਦੀ ਤੁਹਾਡੀ ਕੋਠੀ ਦਾ ਠੇਕਾ ਥੋੜਾ ਕੀਤਾ ਵਾ, ਅਸੀਂ ਤੁਹਾਡਾ ਸਮਾਨ ਕਢਾਉਣਾ ਕੀਤਾ, ਬਹਿੰਦੀ ਆ ਤੇ ਬਵੇ।
ਇਹ ਉਹ ਲੋਕ ਨੇ ਜਿਹੜੇ ਆਂਦੇ ਅਸੀਂ ਪੰਜਾਬ ਨੂੰ ਬਚਾਵਾਂਗੇ।
ਮੈਂ ਨੀ ਉਸ ਤੋਂ ਬਾਅਦ ਆਈ ਫੋਨ ਕੀਤਾ, ਆਈ ਨੀ ਉਸ ਤੋਂ ਬਾਅਦ ਆਇਆ ਸੀ ਮੁੜ ਕੇ ਤੇ ਤੀਹ ਤਰੀਕ ਨੂੰ ਧਾਰੀਵਾਲ ਸਾਹਿਬ, ਪਤਾ ਤੀਹ ਨੂੰ ਆਇਆ ਕਿ ਉਨੱਤੀ ਨੂੰ, ਸਾਨੂੰ ਕਹਿੰਦੇ ਸੀ ਵੀ ਆਓ, ਫਿਰ ਉਧਰੋਂ ਉਧਰੋਂ ਆਣ ਕੇ ਦੌਰਾ ਕੱਢ ਕੇ ਚਲ ਗਿਆ। ਦੁਖੀ ਤੇ ਅਸੀਂ ਆ, ਜਿਹੋ ਜੀ ਘੜੀ ਸਾਡੇ ਤਾਂ ਆਵੇ ਅਸੀਂ ਕਹਿੰਦੇ ਮੇਰੇ ਮਾਲਕਾ ਕਿਸੇ ਤੇ ਵੀ ਸਾਡੇ ਸਾਰੇ ਨਗਰ ਤੇ ਨਾ ਆਵੇ। ਤਾਂ ਤਾਂ ਆਖਿਆ ਵੀ ਜੇ ਸਾਡੀ ਕੋਠੀ ਨੂੰ ਨਾ ਟੱਕਰ ਵੱਜਦੀ ਸਾਡਾ ਪਿੰਡ ਸਾਰਾ ਹੀ ਡੁੱਬ ਜਾਣਾ, ਬੱਚਾ ਨਹੀਂ ਸੀ ਕੋਈ ਲੱਭਣਾ। ਆਈ ਨੇ ਕੋਈ ਗੱਲ ਨਹੀਂ ਗੁਰੂ ਰਾਮਦਾਸ ਤੁਹਾਨੂੰ
ਨਾ ਬੰਨ ਟੁੱਟਦਾ ਨਾ ਸਰ, ਫਿਰ ਫਿਰ ਕੋਈ ਨਹੀਂ ਬਚਦਾ।
ਆਹ ਵੇਖਿਓ ਜੇ, ਆਹ ਪਾਣੀ ਵੀ ਆ ਰਿਹਾ, ਇੱਧਰ ਵਿਖਾਈ ਸ਼ੇਰਾ, ਉਹ ਸਾਰੇ ਪਾਣੀ 'ਚ ਤੁਰੇ ਫਿਰਦੇ ਆ।
ਸਾਰੀਆਂ ਖੁਰਲੀਆਂ ਖਰਲੀਆਂ ਪੱਟੀਆਂ ਗਈਆਂ ਵਾ।
ਤੇ ਇੱਧਰ ਵਿਖਾਈਆਂ ਸੜਕ ਦੇ ਟੁਕੜੇ ਹੋ ਗਏ ਨੇ, ਆ ਸੜਕ ਦੇ ਟੁਕੜੇ ਹੋ ਗਏ ਨੇ ਸੜਕ ਦੇ। ਤੇ ਜੇ ਕਿਤੇ ਉਹ ਸਾਹਮਣੇ ਵਾਲਾ ਆ ਸਾਹਮਣੇ ਵਾਲਾ ਬੰਨ ਨਾ ਟੁੱਟਦਾ ਤਾਂ ਇਹ ਪਾਣੀ ਨਿਕਲਣਾ ਹੀ ਨਹੀਂ ਸੀਗਾ।
ਸਰ, ਫਿਰ ਤੇ ਅੱਧਾ ਪਿੰਡ ਗਿਆ ਤੇ
ਇਹ ਨਿਕਲਨੇ ਇਹ ਧੋਸੀ ਬੰਨ ਆ ਜਿਹੜਾ ਤੁਸੀਂ ਇਹਨੂੰ ਇਹ ਸਾਰੇ ਪਿੰਡ ਵਾਲੇ ਕਹਿ ਰਹੇ ਖਤਮ ਕਰੋ, ਇਹ ਨਹੀਂ ਚਾਹੀਦਾ ਬੰਨ, ਇੱਧਰਲਾ ਪੱਕਾ ਕਰੋ। ਪਰ ਮਜਾਲ ਆ ਕੋਈ ਇਹਨਾਂ ਦੇ, ਮੈਂ ਨਾ ਜੂੰ ਨਹੀਂ ਸਰਕਦੀ ਕੰਨ ਤੇ। ਔਰ ਮੈਂ ਇੱਕ ਗੱਲ ਸਿਰਫ ਫਿਰ ਉਦੋਂ ਬਾਅਦ ਸਿੱਧੂ ਸਾਹਿਬ ਨੂੰ ਵੀ ਕਹੂੰਗਾ ਕੁਝ ਕਹਿਣ। ਆਜੋ ਬਜ਼ੁਰਗੋ, ਇੱਧਰ ਆਇਓ ਜੇ ਤੁਸੀਂ ਵੀ। ਇਹ ਦੱਸਣਗੇ ਕਿ ਇਹ ਡੈਮਾਂ ਤੋਂ ਜੋ ਪਾਣੀ ਛੱਡਿਆ ਗਿਆ ਹੈ, ਮੈਂ ਇੱਕ ਵਾਰੀ ਫੇਰ ਆਣਾ ਹੈ, ਦੋ ਹਜ਼ਾਰ ਤੇਈ ਚ ਵੀ ਅਸੀਂ ਚਿੱਠੀਆਂ ਲਿਖੀਆਂ ਸੀ ਜਦੋਂ ਪੌਂਗ ਡੈਮ ਦੇ ਵਿੱਚੋਂ ਇਨਫਲੋ ਵੱਧ ਗਿਆ ਸੀ ਤੇ ਆਊਟਫਲੋ ਸਿਰਫ ਅਠਾਰਾਂ ਹਜ਼ਾਰ ਕਿਊਸਿਕ, ਸਤਾਰਾਂ ਹਜ਼ਾਰ ਕਿਊਸਿਕ, ਤੇ ਫਿਰ ਸਡਨਲੀ ਸਤਾਸੀ ਹਜ਼ਾਰ ਕਿਊਸਿਕ, ਇੱਕ ਲੱਖ ਇਕਤਾਲੀ ਹਜ਼ਾਰ ਕਿਊਸਿਕ ਤੇ ਇੱਕ ਲੱਖ ਤੀਹ ਹਜ਼ਾਰ ਕਿਊਸਿਕ ਕਿਉਂ ਛੱਡਿਆ ਗਿਆ? ਕਿਉਂਕਿ ਬਿਆਸ ਨੱਬੇ ਹਜ਼ਾਰ ਕਿਊਸਿਕ ਤੋਂ ਉੱਤੇ ਸਹਿ ਨਹੀਂ ਪਾਉਂਦਾ, ਉੱਥੇ ਫਲੱਡ ਆ ਜਾਂਦੇ ਆ। ਤੇ ਐਂ ਸਤਲੁਜ ਹੈ, ਜੇ ਸੱਠ ਹਜ਼ਾਰ ਕਿਊਸਿਕ ਤੋਂ ਉੱਤੇ ਛੱਡ ਦਿਓ ਉੱਥੇ ਫਲੱਡ ਆ ਜਾਂਦੇ ਨੇ। ਇਹ ਇੱਕੇ ਦਮ ਪਾਣੀ ਛੱਡਿਆ ਕਿਉਂ ਜਾਂਦਾ ਹੈ? ਉਸ ਤੋਂ ਪਹਿਲਾਂ ਉਹਦਾ ਲੈਵਲ ਘੱਟ ਕਿਉਂ ਨਹੀਂ ਕੀਤਾ ਜਾਂਦਾ? ਇਹਦਾ ਕਾਰਨ ਕੀ ਹੈ? ਇਹਦਾ ਕਾਰਨ ਕੋਈ ਦੱਸੂਗਾ ਕੀ ਹੈ? ਇੱਕ ਮਿੰਟ ਬੇਟਾ, ਇਹਦਾ ਬਿੱਲ ਕਿਉਂ, ਇਹ ਲੈਵਲ ਘੱਟ ਕਿਉਂ ਨਹੀਂ ਕੀਤਾ ਜਾਂਦਾ?
ਨਹੀਂ ਰਹਿੰਦੇ ਇੱਥੇ ਆ ਨਾ।
ਕੋਈ ਕਾਰਨ ਹੈ ਇਹਦੇ ਪਿੱਛੇ? ਕੋਈ ਵਜ੍ਹਾ ਹੈ ਇਹਦੇ ਪਿੱਛੇ? ਸਾਜ਼ਿਸ਼ ਹੈ ਇਹਦੇ ਪਿੱਛੇ? ਨਾਲਾਇਕੀ ਹੈ ਇਹਦੇ ਪਿੱਛੇ? ਇੱਕ ਜੁਡੀਸ਼ੀਅਲ ਜਾਂਚ ਹੋਣੀ ਚਾਹੀਦੀ ਹੈ ਜਿਹਦੇ ਜੱਜ ਵੀ ਸਾਡੇ ਹੋਣ ਔਰ ਉਹ ਜਾਂਚ ਕਰੇ। ਔਰ ਇਹ ਜਿਹੜਾ ਅਸੀਂ ਰੌਲਾ ਪਾਉਣੇ ਨਾ ਬੀਬੀਐਮਬੀ ਤੇ ਸਾਡਾ ਕੰਟਰੋਲ ਚਾਹੀਦਾ, ਉਹਦਾ ਰੀਜ਼ਨ ਆ ਹੈ, ਜਦੋਂ ਉਹ ਉੱਥੋਂ ਪਾਣੀ ਛੱਡਣ ਨਾ ਤਾਂ ਉਹਨਾਂ ਨੂੰ ਪੰਜਾਬ ਨਾਲ, ਇਹਨਾਂ ਨਾਲ ਹਮਦਰਦੀ ਹੋਵੇ ਕਿ ਸਾਡੇ ਲੋਕ ਮਰ ਜਾਣਗੇ। ਇਹਨਾਂ ਦੇ ਟੌਪ ਇੰਜੀਨੀਅਰ ਕਹਿ ਚੁੱਕੇ ਨੇ ਕਿ ਸਤੰਬਰ ਤੋਂ ਪਹਿਲਾਂ ਭਰ ਨਹੀਂ ਸਕਦਾ, ਲੈਵਲ ਇੰਨਾ ਨਹੀਂ ਹੋ ਸਕਦਾ। ਕਿਉਂ ਹੋਇਆ? ਸਿੱਧੂ ਸਾਹਿਬ, ਤੁਹਾਨੂੰ ਇਹਦੇ 'ਚ ਕੀ ਲੱਗਦਾ, ਕੀ ਕਾਰਨ ਹੈ ਇਹ?
ਗੱਲ ਇਸ ਤਰ੍ਹਾਂ ਹੈ ਕਿ ਸਾਡੇ ਕੋਲ ਜਿਹੜੇ ਡੈਮ ਸੀ, ਇਹ ਅੱਜ ਸਰਦਾਰ ਭਗਵੰਤ ਸਿੰਘ ਮਾਨ ਕਹਿ ਰਹੇ ਨੇ ਕਿ ਵੀ ਮੈਂ- ਅਸੀਂ ਤਾਂ ਜੀ ਬਹੁਤ ਕੁਛ ਇਹਦੇ ਲਈ ਤੁਹਾਡੇ ਲਈ ਕਰ ਰਹੇ ਹਾਂਗੇ। ਜਦੋਂ ਇਹ ਡੈਮ ਸਾਡੇ ਹੱਥ ਚੋਂ ਜਾ ਰਹੇ ਸੀ ਤਾਂ ਉਹਨਾਂ ਨੇ ਡੈ- ਡੈਮ ਸੇਫਟੀ ਐਕਟ ਦੋ ਹਜ਼ਾਰ ਜਿਹੜਾ ਇੱਕੀ ਦੇ ਚ ਹੋਇਆ ਹੈਗਾ, ਦੋ ਹਜ਼ਾਰ ਉੱਨੀ ਦੇ ਚ ਪੇਸ਼ ਹੋਇਆ ਸੀ ਬਿੱਲ। ਗਜੇਂਦਰ ਸਿੰਘ ਸ਼ੇਖਾਵਤ ਨੇ ਬਿੱਲ ਪੇਸ਼ ਕੀਤਾ ਸੀ। ਭਗਵੰਤ ਮਾਨ ਉਸ ਵਕਤ ਹੁੰਦੇ ਸੀਗੇ ਮੈਂ ਮੈਂਬਰ ਪਾਰਲੀਮੈਂਟ ਸੰਗਰੂਰ ਤੋਂ। ਉਹਨਾਂ ਦੀ ਇੱਕ ਵੀ ਕਦੇ ਉਹਨਾਂ ਨੇ ਇੱਕ ਸ਼ਬਦ ਵੀ ਬੋਲਿਆ ਹੋਵੇ? ਕਿਸੇ ਨੇ ਨਹੀਂ ਬੋਲਿਆ। ਉਸ ਤੋਂ ਬਾਅਦ ਦੋ ਹਜ਼ਾਰ ਇੱਕੀ ਤੱਕ ਇਹ ਸਾਰੇ ਚੁੱਪ ਰਹੇ ਹੈਗੇ ਤੇ ਹੁਣ ਇਹ ਵਿਧਾਨ ਸਭਾ ਦੇ ਵਿੱਚ ਸਾਰੇ ਦਾ ਸਾਰਾ ਇਹ ਡਰਾਮਾ ਕਰ ਰਹੇ ਨੇ ਕਿ ਜੀ ਦੇਖੋ, ਸਾਡੇ ਹੱਥ ਚੋਂ ਸੈਂਟਰ ਸਾਡਾ ਧੱਕਾ ਕਰ ਰਿਹਾ ਹੈਗਾ। ਇੱਕ ਪਾਸੇ ਤੁਸੀਂ ਉਹਨਾਂ ਨੂੰ ਪਾਣੀ ਦੇ ਰਹੇ ਹੋਗੇ, ਕਹਿੰਦੇ ਜੀ ਨੇਸ਼ਨ ਨੂੰ ਜ਼ਰੂਰਤ ਹੈ, ਅਸੀਂ ਰਾਜਸਥਾਨ ਨੂੰ ਵੀ ਪਾਣੀ ਦੇ ਰਹੇ ਹੈਗੇ, ਹਰਿਆਣੇ ਨੂੰ ਵੀ ਪਾਣੀ ਦੇ ਰਹੇ ਹੈਗੇ, ਪਰ ਜਦੋਂ ਸਾਡੇ ਤੇ ਕੋਈ ਕੁਦਰਤੀ ਆਫਤ ਆਉਂਦੀ ਹੈ, ਸਾਡਾ ਕੋਈ ਪੁੱਛ ਨਹੀਂ ਰਿਹਾ ਹੈਗਾ। ਤਾਂ ਇਸ ਕਰਕੇ ਪਹਿਲੀ ਗੱਲ ਤਾਂ ਹੈ ਕਿ ਤੁਸੀਂ ਇੱਕ ਚੀਜ਼ ਦੇਖੋ ਵੀ ਜਿੰਨੇ ਇਹ ਨੁਕਸਾਨ ਹੋਇਆ ਹੈਗਾ, ਤੁਸੀਂ ਇਹਨਾਂ ਨੇ ਹੁਣ ਦੱਸੋ ਇੱਕ ਕੰਪਨਸੇਸ਼ਨ ਮੰਗੀ ਹੈ ਕਿ ਜੀ ਸਤਾਰਾਂ ਹਜ਼ਾਰ ਹੈਕਟਰ ਦੇ ਸਾਨੂੰ ਜਿਹੜੀ ਫਾਰਮਰ ਦੀ ਹੈ ਕਿੰਨੀ ਬਣੂਗੀ, ਪੈਂਹਠ ਛਿਆਹਠ ਸੌ ਰੁਪਇਆ ਦੇ ਵਿੱਚ ਜਾਂ ਸੱਤ ਹਜ਼ਾਰ ਦੇ ਵਿੱਚ ਇੱਕ ਜ਼ਿਮੀਂਦਾਰ ਨੂੰ ਕੀ ਖਰਚਾ ਨਿਕਲਿਆ ਹੋਊਗਾ? ਪਹਿਲੀ ਗੱਲ ਤਾਂ ਦੂਸਰਾ ਇਹ ਆਏਗਾ ਕਿ ਜਿਹੜੇ ਨੇ ਕਰਜ਼ੇ ਚੱਕੇ ਹੈਗੇ, ਉਹਨਾਂ ਦਾ ਕੀ ਹੋਊਗਾ? ਜਿਹੜੇ ਬੇਜ਼ਮੀਨੇ, ਉਹਨਾਂ ਦਾ ਕੀ ਹੋਊਗਾ? ਇਹਦੇ ਕਰਕੇ ਹਾਲਾਤ ਬਹੁਤ ਜ਼ਿਆਦਾ ਮਾੜੇ ਹੈਗੇ ਜਿਹੜੇ।
ਇਹਨੂੰ ਨਾ ਰਾਸ਼ਟਰੀ ਆਪਦਾ ਬਣਾਉਣਾ ਚਾਹੀਦਾ ਸਿੱਧੂ ਸਾਹਿਬ, ਇਹਦੇ ਤੇ ਇਹਨਾਂ ਨੂੰ ਇੱਕ ਨੈਸ਼ਨਲ ਡਿਜ਼ਾਸਟਰ ਹੈ, ਉਹਦੇ ਕਰਕੇ ਇਹਨਾਂ ਨੂੰ ਸਾਰੀ ਮਦਦ ਕਰਨੀ ਚਾਹੀਦੀ। ਔਰ ਇੱਕ ਗੱਲ ਮੈਂ ਹੋਰ ਕਹੂੰਗਾ, ਹੁਣ ਹਰਿਆਣਾ ਕਿੱਥੇ ਹੈ, ਰਾਜਸਥਾਨ ਕਿੱਥੇ ਹੈ, ਡੁੱਬਿਆ ਤਾਂ ਪੰਜਾਬ ਹੈ ਨਾ। ਇਹਨੂੰ ਰਿਪੇਰੀਅਨ ਆਂਦੇ ਆ, ਤੇ ਜੇ ਡੁੱਬੇ ਰਹੇ ਆ ਤਾਂ ਮੈਨੂੰ ਇੱਕ ਦੱਸ ਦਿਓ, ਜਦੋਂ ਇਹਨਾਂ ਨੇ ਇੱਧਰ ਫਸਲਾਂ ਹੈ, ਜਦੋਂ ਉਹਨੂੰ ਪਾਣੀ ਲਾਉਣਾ ਹੈ, ਉਦੋਂ ਤਾਂ ਇਹ ਬੋਰ ਕਰਨ, ਡੀਜ਼ਲ ਮਕਾਉਣ, ਡੀਜ਼ਲ ਹੀ ਲਾਉਣੇ ਆ।
ਹਾਂਜੀ, ਡੀਜ਼ਲ ਬਾਲਦੇ।
ਇਹਨਾਂ ਦਾ ਡੀਜ਼ਲ ਬਾਲਦੇ ਨੇ, ਤੇ ਜਦੋਂ ਡੁਬੋਣਾ ਇਸ ਪਾਣੀ ਨੇ, ਉਹ ਇਹਨਾਂ ਨੂੰ ਡੁਬੋਵੇ, ਇਹ ਕੀ ਚੱਕਰ ਹੈ? ਔਰ ਇੱਕ ਗੱਲ ਹੋਰ ਜਿਹੜੀ ਤੁਸੀਂ ਕਹਿ ਰਹੇ ਸੀਗੇ, ਇਹ ਜਿਹੜਾ ਕਰ ਰਹੇ, ਮਤਲਬ ਮੈਨੂੰ ਤਾਂ ਕਿੰਨੀਆਂ ਕੁ ਗੱਲਾਂ ਕਰੀਏ ਯਾਰ ਇਹਨਾਂ ਬਾਰੇ, ਮਤਲਬ ਐਂ ਲੱਗਦਾ ਕਿ ਥੱਕ ਗਏ ਐ, ਟੁੱਟ ਗਏ ਐ, ਔਰ ਇਹ ਸਾਨੂੰ ਲੁੱਟਦੇ ਵੀ ਨੇ ਤੇ ਕੁੱਟਦੇ ਵੀ ਨੇ। ਆਹ ਵਿਚਾਰੀ ਸਾਡੀ ਭੈਣ ਖੜੀ ਐ, ਆਹ ਬਜ਼ੁਰਗ ਖੜੇ ਨੇ, ਕਿੰਨੇ ਵਾਰੀ ਹੋ ਚੁੱਕਿਆ। ਇੱਕ ਮੇਰੀ ਗੱਲ ਮੰਨਿਓ ਚ, ਬਾਕੀ ਗੱਲਾਂ ਛੱਡ ਦਿਓ ਤੁਸੀਂ ਸਾਰੇ, ਸ਼ੇਰਾ ਤੁਸੀਂ ਵੀ। ਜਦੋਂ ਤੁਸੀਂ ਆਪਦਾ ਡਰਾਈਵਰ ਰੱਖਦੇ ਹੋ ਜਾਂ ਕੋਈ ਵੀ ਕੰਮ ਕਰਨ ਵਾਲਾ ਰੱਖਦੇ ਹੋ, ਵੇਹਨੇ ਹੋ ਨਾ ਨੰਬਰਦਾਰ ਸਾਹਿਬ? ਬਿਲਕੁਲ ਜੀ। ਕਿ ਇਹਨੂੰ ਆਉਂਦਾ ਹੈ ਕਿ ਨਹੀਂ ਆਉਂਦਾ?
ਹਾਂਜੀ
ਤੇ ਜਦੋਂ ਕਿਸੇ ਨੂੰ ਪੰਜਾਬ ਸੰਭਾਲਣ ਲਈ ਦੇ ਦਿੰਦੇ ਹੋ, ਉਹਦਾ ਵੀ ਪੁੱਛ ਲਿਆ ਕਰੋ
ਹਾਂਜੀ, ਉਹ ਗੱਲ ਸਹੀ ਹੈ।
ਉਹ ਕਿਹੜੀ, ਜਿਵੇਂ ਆਪਾਂ ਡਰਾਈਵਰ ਨੂੰ ਆਣੇ ਗਏ, ਤੂੰ ਚੰਗਾ ਨਹੀਂ ਪਾਉਂਦਾ, ਕਲੱਚ ਜਲਦੀ ਛੱਡਦਾ, ਫਲਾਨਾ ਹੁੰਦਾ, ਇਹ ਹੁੰਦਾ, ਉਹ ਹੁੰਦਾ, ਸਬਜ਼ੀ ਬਣਾਉਣ ਵਾਲਾ ਅਜੇ ਤਾਂ ਆਪਾਂ ਨੇ ਮੂੰਹ ਮਿਰਚਾ ਗਲਤ ਹੈ।
ਹਾਂਜੀ ਹਾਂਜੀ।
ਤੇ ਕੀ ਸਾਡੇ ਬੰਦੇ ਜਦੋਂ ਆਪਦੇ ਚੀਫ ਐਗਜ਼ੀਕਿਊਟਿਵ ਨੂੰ ਚੁਣਨਾ, ਮੰਤਰੀਆਂ ਨੂੰ ਚੁਣਨਾ, ਸਰਕਾਰਾਂ ਨੂੰ ਚੁਣਨਾ, ਉਦੋਂ ਧਿਆਨ ਨਹੀਂ ਰੱਖਾਂਗੇ ਯਾਰ?
ਤੇ ਸਰ, ਸਾਡੇ ਨਾ ਬੰਦੇ ਹੀ ਬੇਵਕੂਫ ਨੇ, ਇਹਨਾਂ ਨੂੰ ਸਮਝ ਹੀ ਨਹੀਂ ਆਉਂਦੀ। ਪਤਾ ਨਹੀਂ ਇਹ ਪਿੰਡ 'ਚ ਪਾਰਟੀਆਂ ਬਣਾਈਆਂ ਨੇ, ਅਸੀਂ ਚੱਲਣਾ ਕਿੱਧਰ ਨੂੰ ਆ।
ਹੁਣ ਉੱਥੇ ਕੈਨੇਡਾ ਜਾਂਦੇ ਆ ਨਾ, ਕਹਿਣਗੇ ਜੀ ਉਹਨਾਂ ਦਾ ਸਿਸਟਮ ਬੜਾ ਵਧੀਆ। ਪ੍ਰਧਾਨ ਸਾਹਿਬ, ਸਿਸਟਮ ਕਿਵੇਂ ਵਧੀਆ ਹੁੰਦਾ ਹੈ? ਕੌਣ ਸਿਸਟਮ ਨੂੰ ਵਧੀਆ ਕਰਦਾ? ਸਰਕਾਰ। ਤੇ ਸਰਕਾਰ ਨੂੰ ਚੁਣਦਾ ਕੌਣ ਆ? ਆਪਾਂ। ਜਦੋਂ ਅਸੀਂ ਕੈਨੇਡਾ 'ਚ ਜਾ ਕੇ ਉਹ ਸਿਸਟਮ ਦੀ ਤਾਰੀਫ ਕਰ ਸਕਦੇ ਤਾਂ ਉੱਥੇ ਚੁਣੇ ਕਿਵੇਂ ਜਾਂਦੇ? ਉਹ ਨੀਤੀਆਂ ਦੀ ਗੱਲ ਕਰਦੇ ਨੇ, ਮੁੱਦਿਆਂ ਦੀ ਗੱਲ ਕਰਦੇ ਨੇ, ਤਾਂ ਆਪਾਂ ਕਿਉਂ ਇੱਥੇ ਕਿਉਂ ਨਹੀਂ ਕਰ ਸਕਦੇ? ਆ ਹੁਣੇ ਜੇ ਅਮਰੀਕਾ ਦਾ ਰਾਸ਼ਟਰਪਤੀ ਚੁਣਿਆ ਗਿਆ ਸੀ, ਉਹਨੇ ਆਪਣੀਆਂ ਨੀਤੀਆਂ ਦੱਸੀਆਂ ਟੀਵੀ ਤੇ ਤਿੰਨ ਤਿੰਨ ਵਾਰੀ। ਸਾਡੇ ਗਿਣ ਕੇ ਮੈਂ ਕਹਿ ਰਿਹਾ ਬੱਤੀ ਤੋਂ ਤੇਤੀ ਮੁੱਦੇ ਨੇ। ਅਸੀਂ ਉਹਨਾਂ ਮੁੱਦਿਆਂ ਦੀ ਡਿਟੇਲ ਲੈ ਲਈਏ ਕਿ ਇਹਦਾ ਰੋਡ ਮੈਪ ਕੀ ਹੈ, ਕਿਵੇਂ ਸਹੀ ਹੋਣਗੇ, ਉਹਦੇ ਹਿਸਾਬ ਨਾਲ ਵੋਟ ਪਾ ਦਈਏ, ਜਿਹਨੂੰ ਮਰਜ਼ੀ ਪਾਓ, ਆਪਣਾ ਸਹੀ ਹੋ ਜਾਊਗਾ। ਕਦੇ ਕਰਦੇ ਆ? ਆਹ ਖੜੇ ਪ੍ਰਧਾਨ ਸਾਹਿਬ, ਇਹਨਾਂ ਦਾ ਮਸਲਾ ਹੈ, ਇਹਨਾਂ ਦਾ ਨਹੀਂ, ਇਹਨਾਂ ਸਾਰਿਆਂ ਦਾ ਹੀ ਹੈ ਕਿ ਇਹਨਾਂ ਦੀ ਜ਼ਮੀਨ ਆ ਜਿਹੜੀ, ਉਹ ਮਾਲਕੀ ਹੈ ਜਿਹੜੀ, ਉਹ ਦਰਿਆ ਥੱਲੇ ਹੈ। ਹੁਣ ਮੈਂ ਦੱਸਦਾ, ਮੈਂ ਕਿਸੇ ਵੱਡੇ ਰੈਵਨਿਊ ਅਫੀਸਰ ਨੂੰ ਮਿਲ ਕੇ ਆਇਆ, ਉਹ ਪਤਾ ਕੀ ਆਂਦੇ? ਆਂਦੇ ਜੀ ਇਹ ਰੈਵਨਿਊ ਵਾਸਤੇ ਇੱਕ ਕਮਿਸ਼ਨ ਬਣਨਾ ਚਾਹੀਦਾ ਜਿਹਦੇ 'ਚ ਪੰਜਾਬ ਦੇ ਸੀਨੀਅਰ ਰਿਟਾਇਰਡ ਅਫੀਸਰ ਹੋਣ, ਕੁਝ ਉਹ ਲੋਕ ਹੋਣ ਜਿਨ੍ਹਾਂ ਨੂੰ ਇਹਦੀ ਨੌਲੇਜ ਹੈ, ਤਾਂ ਜੋ ਤੁਹਾਡੀ ਮਾਲਕੀ ਵਾਲਾ ਮਸਲਾ ਹੱਲ ਕਰੀਏ। ਲੱਖਾਂ ਏਕੜ ਜ਼ਮੀਨ ਦਰਿਆ ਥੱਲੇ, ਇਹਨਾਂ ਨੂੰ ਮਿਲਦਾ ਕੱਖ ਨਹੀਂਗਾ।
ਇਹ ਕਿਉਂ ਹੋ ਰਿਹਾ? ਆ ਢੋਸੀ ਬੰਦ ਜੇ ਕਾਹਦੇ ਬਣਾਤੇ? ਕੌਣ ਆਂਦਾ ਸੀ ਇਹ ਪ੍ਰਤਾਪ ਸਿੰਘ ਕੈਰੋਂ ਕਿ ਮੈਂ ਬੰਨ ਮਾਰ ਦੂੰਗਾ ਦਰਿਆਵਾਂ ਨੂੰ? ਆ ਬੰਨ ਮਾਰ ਕੇ ਮਾਰਤੇ ਆ ਵਿਚਾਰੇ। ਇਹ ਕਿਹੜਾ ਬੰਨ ਹੈ ਕਿ ਦਰਿਆ ਹਿੱਲੇ ਨਾ? ਜੋੜ ਤਾਂ ਇੱਕੇ ਥਾਂ ਤੇ ਰੱਖਤਾ, ਉਹਨਾਂ ਜ਼ਮੀਨਾਂ ਦਾ ਮੁਆਵਜ਼ਾ ਕੌਣ ਦੇਊਗਾ? ਨੇਚਰ ਨਾਲ ਖਿਲਵਾੜ ਕਰੂੰਗੇ ਤੇ ਪਤਾ ਟੋਏ ਕਿੰਨੇ ਕਿੰਨੇ ਪੈ ਗਏ ਐ, ਮਿੱਟ ਇੰਨਾ ਇੰਨਾ ਚੜ ਗਿਆ ਤੇ ਕਈ ਥਾਵਾਂ ਤੇ ਵੀਹ ਵੀਹ ਫੁੱਟ ਦੇ ਟੋਏ ਪੈ ਗਏ ਐ। ਕੌਣ ਉਹਨਾਂ ਨੂੰ ਪੂਰੂਗਾ? ਡੀਜ਼ਲ ਕਿੱਥੋਂ ਆਊਗਾ? ਟਰੈਕਟਰ ਕਿੱਥੋਂ ਆਉਣਗੇ? ਖਰਚਾ ਕੌਣ ਕਰੂਗਾ? ਫੇਰ ਕਣਕ ਬੀਜਣ ਵਾਲੇ ਹੋਣਗੇ ਵਿਚਾਰੇ। ਤਰਸ ਤੁਰਸ ਨਹੀਂ ਆਉਂਦਾ ਓਏ ਤੁਹਾਨੂੰ?
ਸਾਨੂੰ ਨੀ ਸਾਨੂੰ ਨਹੀਂ ਕਣਕ ਦੀ ਆਸ ਹੈਗੀ ਜੀ, ਅਸੀਂ ਕਣਕ ਬੀਜ ਸਕਾਂਗੇ।
ਹੈਲੀਕਾਪਟਰ ਦੇਤਾ,
ਜਿੰਨਾ ਪਾਣੀ ਆ ਤੇ ਜਿੰਨੇ ਤਾਂ ਤੱਕ ਜਿੱਡੀਆਂ ਦੀਆਂ ਜ਼ਮੀਨਾਂ ਢਹਿ ਗਈਆਂ ਵਾ ਨਾ, ਜਿੰਨਾ ਸਾਡੀ ਕੋਠੀ ਦੇ
ਲੱਗੀ ਜਾਂਦਾ ਭੈਣ ਜੀ, ਸਾਰੇ ਹੀ ਆਉਂਦੇ ਨੇ।
ਸਰ, ਤੇਈ ਚ ਦੋ ਮਹੀਨੇ ਪਹਿਲਾਂ ਆਇਆ ਇਹ ਪਾਣੀ ਪਹਿਲੀ ਵਾਰੀ, ਤੇ ਤੇਈ ਚ ਨਹੀਂ ਕਣਕ ਬੀਜੀ ਗਈ।
ਚਾਰ ਚੁਫੇਰੇ ਅਸੀਂ ਟੋਏ ਵੀ ਨਹੀਂ ਪੂਰ ਸਕਦੇ ਤੇ ਅਸੀਂ ਜ਼ਮੀਨਾਂ ਕਣਕਾਂ ਵੀ ਨਹੀਂ ਬੀਜ ਸਕਦੇ।
ਇਹਨੇ ਵੀਰ ਕੋ ਘੱਟੋ ਘੱਟ ਪੈਂਤੀ ਚਾਲੀ ਕਿੱਲੇ ਥਾਂ ਵਾ।
ਤਾਂ ਤੱਕ ਵੀ ਅਸੀਂ ਕਣਕਾਂ ਵੀ ਨਹੀਂ ਬੀਜ ਸਕਦੇ,
ਕਣਕ ਰੁਲ ਗਈ ਜੀ ਪੈਰਾਂ
ਤੇ
ਸਾਨੂੰ ਨਹੀਂ ਆਸ ਹੈਗੀ।
'ਚ ਇਹਨਾਂ ਦੀ ਘਰ ਵਾਲੀ ਕਣਕ
ਇੱਕ ਮਿੰਟ ਖੜੋ। ਹਾਂ,
ਤਾਂ ਤੱਕ ਵੀ
ਰੁੜੀ
ਆ ਆ ਝੋਨਾ ਹੀ ਸੀਗਾ।
ਸਾਨੂੰ ਸਾਡੇ ਚਾਰ ਟਰੋਲੇ ਕਣਕ ਦੇ ਰੋੜੇ
ਕਣਕ ਆ, ਕਣਕ ਆ ਸਰ।
ਨਹੀਂ, ਕਣਕ ਜੀ, ਕਣਕ ਆ ਦੇਖੋ, ਕਣਕ ਦੇ ਰੁੜ।
ਕਣਕ ਰੁੜ ਕੇ
ਅੱਛਾ, ਕਣਕ ਰੁੜ ਕੇ ਲਗਾਏ ਜੇ।
ਆ ਚਾਰਾ ਬੀਜਿਆ ਹੈ।
ਅੱਛਾ, ਜੋ ਸੀਗੀ ਤੁਹਾਡੇ ਕੋਲੇ।
ਹਾਂਜੀ, ਚਾਰ ਟਰੋਲੇ ਕਣਕ ਦੇ, ਇੱਕ ਸਰੋਂ ਦਾ, ਸਾਰਾ ਕੁਝ ਹੀ ਰੁੜ ਗਿਆ ਜੀ। ਜੋ ਪੇਟੀਆਂ, ਫਰਿੱਜ, ਉਹ ਮੈਂ ਤੁਹਾਨੂੰ ਦੱਸਣ ਡਈ ਵੀ ਕੁਝ ਨਹੀਂ ਬਚਿਆ। ਇੱਕ ਸ਼- ਜ਼ਾ- ਕੀ ਕਿਹਾ ਇਹਨੇ ਖਾਣ ਪਾ ਵੀ ਤੇਰੇ ਸਿਰ ਤੇ ਛੱਤ ਨਹੀਂ, ਸਾਡਾ ਤੇ ਉਹ ਹਾਲ ਹੋ ਗਿਆ।
ਤੁਸੀਂ ਕੀ ਕਹਿ ਰਹੇ ਸੀ?
ਫਿਰ ਤਾਂ ਸਰ ਛੋਟਾ ਟਰੈਕਟਰ ਵੀ ਨਹੀਂ ਚੱਲਦਾ, ਫੋਰ ਬਾਈ ਫੋਰ ਟਰੈਕਟਰ ਚੱਲਦਾ। ਛੋਟਾ ਟਰੈਕਟਰ ਖੁੱਭ ਜਾਂਦਾ। ਇਹਨਾਂ ਨੂੰ ਪੁੱਛੋ ਵੀਰ ਜੀ ਉਹਨਾਂ ਨੂੰ, ਵੱਡਾ ਟਰੈਕਟਰ ਕਿੱਥੋਂ ਜ਼ਿਮੀਂਦਾਰ ਮਾੜਾ ਲੈ ਲੂਗਾ? ਉੱਥੇ ਔਖਾ ਸਰਕਲ ਹੁੰਦਾ ਜਾਂਦਾ।
ਬਹੁਤ ਔਖਾ ਹੋ ਗਿਆ ਜੀ।
ਭਾਜੀ, ਜਦੋਂ ਘਟਿਆ ਨਾ, ਸਾਡੇ ਸਾਹਮਣੇ ਪੇਟੀਆਂ ਮਤਲਬ ਉੱਤੋਂ ਥੱਲੇ ਡਿੱਗੀਆਂ, ਰੁੜਦੀਆਂ ਨੂੰ ਵੀ।
ਰੁੜੀਆਂ।
ਨਹੀਂ ਤੇ ਘਰ ਚੋਂ ਕੋਈ ਚੀਜ਼ ਕਿੱਦਾਂ ਜਾ ਸਕਦੀ ਆ?
ਕੋਈ ਕੱਪੜਾ ਨਹੀਂ ਬਚਿਆ, ਕੋਈ ਸੋਨੇ ਦਾ ਗਹਿਣਾ ਨਹੀਂ ਬਚਿਆ, ਕੋਈ ਡਾਕੂਮੈਂਟ ਨਹੀਂ ਬਚੇ, ਸਭ ਕੁਝ ਗਿਆ, ਕੁਝ ਨਹੀਂ ਬਚਿਆ।
ਕੁਛ ਨਹੀਂ, ਕੁਛ ਸਾਰਾ ਸਾਰਾ ਕੁਛ ਹੀ ਜੀ, ਸਾਰਾ।
ਔਰ ਇਹਦਾ ਜ਼ਿੰਮੇਦਾਰ ਕੌਣ ਹੈ? ਕੌਣ ਜ਼ਿੰਮੇਦਾਰ ਹੈ? ਕੀ ਉਹਦੀ ਜਾਂਚ ਦੀ ਗੱਲ ਹੋਊਗੀ? ਅਸੀਂ ਤੇਈ ਚ ਵੀ ਰੌਲਾ ਪਾਇਆ ਸੀ, ਕਿਉਂ ਨਹੀਂ ਕਰਾ ਰਹੇ ਤੁਸੀਂ? ਤੁਹਾਡਾ ਧਿਆਨ ਕਿੱਥੇ ਹੈ? ਇੱਕ ਦੱਸ ਦਿਨਾ ਧਿਆਨ ਕਿੱਥੇ ਹੈ? ਆ ਲੁਧਿਆਣੇ ਭੈਣ ਜੀ ਇੱਕ ਅਸੀਂ ਬੁੱਢੇ ਨਾਲੇ ਦੀ ਲੜਾਈ ਲੜੀ ਸੀ ਕਿ ਕਾਲਾ ਪਾਣੀ ਹੈ, ਪੂਰੇ ਦੱਖਣੀ ਮਾਲਵੇ ਨੂੰ ਉਹ ਗਾਲ ਦਿੰਦਾ ਹੈ।
ਨਹੀਂ ਸਕਦੇ ਇਹਨਾਂ ਨੂੰ। ਹਾਂਜੀ।
ਬੰਦ ਨਹੀਂ ਕੀਤੇ ਇਹਨਾਂ ਨੇ ਉਹ ਤਿੰਨ ਸੈਂਟਰ ਜਿੱਥੋਂ ਸਾਢੇ ਦਸ ਕਰੋੜ ਲੀਟਰ ਪਾਣੀ ਪੈਂਦਾ ਸੀ। ਕੱਲ ਉਹ ਲੁਧਿਆਣੇ ਵਾਲਿਆਂ ਦੇ ਘਰਾਂ 'ਚ ਵੜ ਗਿਆ ਪਾਣੀ ਕਾਲਾ, ਤਾਂ ਦੇ ਜੀ ਬੰਦ, ਡੀਸੀ ਦਾ ਆਰਡਰ ਆ ਗਿਆ।
ਹਾਂਜੀ।
ਆਂਦੇ ਨਾ ਨਾ ਨਾ, ਇਹ ਕਾਲਾ ਪਾਣੀ ਤਾਂ ਕੈਮੀਕਲ ਵਾਲਾ, ਇਹ ਲੋਕਾਂ ਨੂੰ ਗਾਲ ਦੂਗਾ, ਸਾਡੀਆਂ ਕੋਠੀਆਂ 'ਚ ਆ ਗਿਆ। ਨਾ ਇਹ ਦੱਸਣਗੇ ਕਿ ਜਦੋਂ ਦੱਖਣੀ ਮਾਲਵਾ ਸਾਰਾ ਮਰ ਰਿਹਾ ਸੀ, ਉਹਨਾਂ ਦੇ ਢਿੱਡ 'ਚ ਜਾ ਰਿਹਾ ਸੀ ਇਹ ਪਾਣੀ, ਕੈਂਸਰ, ਕਾਲਾ ਪੀਲੀਆ ਹੋ ਰਿਹਾ ਸੀ। ਆ ਵਲੀਪੁਰ ਵਿਚਾਰਿਆਂ ਦੇ ਹਰ ਤੀਜੇ ਮਹੀਨੇ ਕਾਲੇ ਪੀਲੀਏ ਦਾ ਟੈਸਟ ਹੁੰਦਾ। ਉਦੋਂ ਨਹੀਂ ਤੁਹਾਡੇ ਕੰਨ ਤੇ ਜੂੰ ਸਰਕੀ। ਆਹ ਕੰਮ ਹੈ ਤੁਹਾਡਾ। ਹੁਣ ਤੁਹਾਡਾ ਐਮਐਲਏ ਵੀ ਬੰਨ ਲਾਉਣ ਤੁਰ ਪਿਆ ਸੀ ਤਿੰਨ ਦਸੰਬਰ ਨੂੰ, ਕਿੱਥੇ ਸੀ ਇਹ? ਲਾ ਲੈਂਦਾ ਸਾਡੇ ਨਾਲ ਆ ਕੇ। ਆਹ ਤੁਹਾਡੇ ਪ੍ਰਸ਼ਾਸਨ, ਤੁਸੀਂ ਨੈਸ਼ਨਲ ਪੋਲਿਊਸ਼ਨ ਬੋਰਡ ਦਾ ਨਹੀਂ ਮੰਨਦੇ ਆਰਡਰ, ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦਾ ਨਹੀਂ ਮੰਨਦੇ।
ਪਰ ਆਪਦੇ ਵੱਲੋਂ ਜਲਵੇ ਕਰਦੇ ਹੋ।
ਸਾਡਾ ਤੇ ਮੰਤਰੀ ਆਂਦਾ ਸੀ ਵੀ ਮੈਂ ਸਾਰੇ ਅਰੇਂਜਮੈਂਟ ਕੀਤੇ ਆ, ਡਾਕਟਰਾਂ ਦੇ ਵੀ ਕੀਤੇ ਆ, ਮੈਂ ਚਾਰੇ ਦੇ ਵੀ ਕੀਤੇ ਆ, ਮੈਂ ਲੰਗਰ ਦੇ ਵੀ ਕੀਤੇ ਆ। ਸਾਡੀ ਕਿਸੇ ਨੇ ਬਾਤ ਨਹੀਂ ਪੁੱਛੀ ਆਣ ਕੇ ਕਿਸੇ ਮੰਤਰੀ ਨੇ ਵੀ ਤੁਸੀਂ ਹੈਗੇ ਜੋ ਕਿ ਮਰ ਗਏ ਜੋ।
ਕਿੱਥੇ ਤੁਹਾਡੀ ਮੈਡੀਕਲ ਟੀਮ?
ਹੈ ਕੋਈ ਆਇਆ ਭੇਜੇ ਆਇਆ ਕੋਈ
ਕਿੱਥੇ ਤੁਹਾਡਾ ਤੰਬੂਆਂ ਵਾਲਾ?
ਨਹੀਂ ਵੇਖੋ, ਇੱਕ ਮਿੰਟ ਭਾਜੀ, ਵੇਖੋ ਸਾਡੀ ਆ ਸਾਰੀ ਗੰਨੇ ਵਾਲੀ ਬੈਲਟ ਆ।
ਕੋਈ ਆਇਆ ਭੇਜੇ?
ਅਸੀਂ ਗੰਨਾ ਬੀਜਦੇ ਆ ਤੇ ਗੰਨੇ ਦੇ ਸਿਰ ਤੋਂ ਆਪਣਾ ਪਰਿਵਾਰ ਪਾਲਦੇ ਆ।
ਬਸ ਬਸ
ਇੱਕ ਸਾਲ ਦੀ ਇਹ ਫਸਲ ਆ ਤੇ ਇੱਕ ਸਾਲ ਹੋ ਗਿਆ ਸਾਨੂੰ ਮਿੱਲ ਨੂੰ ਵੇਚੀ ਨੂੰ, ਹਲੇ ਤੱਕ ਤੇ ਸਾਨੂੰ ਗੰਨੇ ਦੇ ਸਾਡੇ ਨਹੀਂ ਪੈਸੇ ਦਿੱਤੇ ਜਿਹੜਾ ਸਾਡਾ ਹੱਕ ਬਣਦਾ। ਹੋਰ ਕੀ ਸਾਨੂੰ ਦੇਣਗੇ? ਕੀ ਆਸ ਰੱਖੀਏ ਇਹਨਾਂ ਤੋਂ?
ਗੰਨੇ ਦੇ ਪੈਸੇ ਨਹੀਂ ਹੁੰਦੇ।
ਸਾਡੇ ਗੰਨੇ ਦੀ ਪੇਮੈਂਟ ਨਹੀਂ ਮਿਲੀ। ਜਿਹੜੀ ਸਾਨੂੰ ਕਮਾਈ ਆਉਣੀ ਆ ਉਹ ਤੇ ਸਾਡੀ ਬੈਂਕਾਂ 'ਚ ਵਿਆਜ 'ਚ ਚਲ ਗਈ। ਲਿਮਟਾਂ ਅਸੀਂ ਚੁੱਕ ਕੇ ਆਪਣੀ ਫਸਲ ਤੇ ਕਰਜ਼ਾ ਲਾਇਆ, ਉਹ ਤੇ ਹੁਣ ਸਾਨੂੰ ਪਤਾ ਆੜ੍ਹਤੀ ਨੇ ਸਾਨੂੰ ਕੋਈ ਪੈਸਾ ਨਹੀਂ ਦੇਣਾ ਵੀ ਸਾਡੀ ਅਗਲੀ ਫਸਲ ਖਤਮ ਹੋ ਗਈ ਆ, ਵੀ ਅਸੀਂ ਕਿੱਦਾਂ ਆਪਣਾ ਪਰਿਵਾਰ ਪਾਲਣਾ, ਕਿੱਦਾਂ ਆਪਾਂ ਬੱਚੇ ਪੜਾਉਣਾ।
ਬੈਂਕਾਂ ਵਾਲਿਆਂ ਨੇ ਸਾਡੇ ਸਿਰ ਚੜ ਜਾਣਾ ਵਾ ਵੀ ਵਿਆਜ ਤਾਰੋ।
ਵਿਆਜ ਤਾਰੋ ਤੇ ਕਿੱਥੋਂ ਵਿਆਜ ਤਾਰਾਂਗੇ?
ਬੈਂਕਾਂ ਵਾਲੇ ਸਾਡੇ ਆਪ ਪੈਂਤੀ ਛੱਤੀ ਲੱਖ ਰੁਪਈਆ ਸਾਡੇ ਸਿਰ ਤੇ ਕਰਜ਼ਾ ਵਾ।
ਸਾਰੇ ਜ਼ਿਮੀਂਦਾਰਾਂ ਦੇ ਸਿਰ ਨੇ ਲਿਮਟਾਂ ਬਣਾਈਆਂ ਨੇ, ਆਪਣੀ ਫਸਲ ਤੇ ਖਰਚਾ ਕਰਦੇ ਆਂ ਅਸੀਂ ਤੇ ਫਸਲ ਸਾਡੀ ਬਰਬਾਦ ਹੋ ਗਈ ਆ ਤੇ ਕਿੱਧਰ ਜਾਵਾਂਗੇ ਦੱਸੋ ਹੁਣ?
ਪੈਂਤੀ ਪੈਂਤੀ ਛੱਤੀ ਲੱਖ ਰੁਪਈਆ ਸਾਡੇ ਆ ਕੋਟਕ ਮਹਿੰਦਰਾ ਬੈਂਕ ਦੀ ਲਿਮਟ ਆ ਸਾਡੇ ਸਿਰ ਤੇ।
ਮੈਂ ਨਾ ਤੁਹਾਨੂੰ ਇਹਦਾ ਕਰਜ਼ੇ ਦਾ ਦੱਸਾਂ ਇੱਕ ਛੋਟੀ ਜੀ ਗੱਲ।
ਹਾਂਜੀ,
ਪਿਛਲੇ ਗਿਆਰਾਂ ਸਾਲਾਂ 'ਚ ਇੰਡਸਟਰੀਲਿਸਟ ਆ ਨਾ, ਚਿਰੋ ਸੁਣ ਲਿਓ ਜੇ, ਜਿਹੜੇ ਬਹੁਤ ਕਰੋੜਾਂਪਤੀ ਅਰਬਾਂਪਤੀ ਨੇ, ਗਵਰਨਮੈਂਟ ਨੇ ਇੰਡੀਆ ਦੀ ਨੇ ਉਹਦਾ ਸੋਲਾਂ ਲੱਖ ਕਰੋੜ ਪਿਛਲੇ ਗਿਆਰਾਂ ਸਾਲਾਂ 'ਚ ਮਾਫ ਕਰਤਾ ਹੈ, ਜਿਹਦੇ 'ਚ ਅੰਬਾਨੀ ਅਡਾਨੀ ਵੀ ਨੇ। ਸੋਲਾਂ ਲੱਖ ਕਰੋੜ।
ਸੋਲਾਂ ਲੱਖ,
ਤੇ ਮਜ਼ਦੂਰਾਂ ਦਾ ਤੇ ਕਿਸਾਨਾਂ ਦਾ ਪਤਾ ਕਿੰਨਾ ਮਾਫ ਕੀਤਾ ਹੈ? ਢਾਈ ਲੱਖ ਕਰੋੜ। ਜਿਹੜੇ ਹਮਾਤੜ ਹਰ ਰੋਜ਼ ਕਮਾਉਂਦੇ ਨੇ ਤੇ ਖਾਂਦੇ ਨੇ, ਉਹਨਾਂ ਦਾ ਢਾਈ ਲੱਖ ਕਰੋੜ, ਤੇ ਜਿਹੜੇ ਕਰੋੜਾਂਪਤੀ ਨੇ ਉਹਨਾਂ ਦਾ ਸੋਲਾਂ ਲੱਖ ਕਰੋੜ।
ਸੋਲਾਂ ਲੱਖ ਕਰੋੜ
ਔਰ ਕੱਲੇ ਅਨਿਲ ਅੰਬਾਨੀ ਦਾ, ਅਨਿਲ ਅੰਬਾਨੀ ਦੋ ਸਾਲ ਪਹਿਲਾਂ ਤੇਈ ਚ ਸੰਤਾਲੀ ਹਜ਼ਾਰ ਪੰਜ ਸੌ ਕਰੋੜ ਮਾਫ, ਕੱਲੇ ਇੱਕ ਬੰਦੇ ਦਾ।
ਇੱਕ ਬੰਦੇ ਦਾ,
ਤੇ ਆ ਜਿਹੜੇ ਮਰੇ ਜਾਂਦੇ ਨੇ, ਇਹਨਾਂ ਨੂੰ ਮੁਆਵਜ਼ਾ ਵੀ ਨਹੀਂ ਦੇਣਾ, ਇਹਨਾਂ ਨੂੰ ਰਾਸ਼ਟਰੀ ਆਪਦਾ ਵੀ ਨਹੀਂ ਐਲਾਨਣਾ, ਔਰ ਉਹਦੇ ਥੱਲੇ ਇਹਨਾਂ ਨੂੰ ਦੇਵਾਂਗੇ ਕਿ ਅਠਾਹਠ ਸੌ ਰੁਪਈਆ।
ਉਹ ਵੀ ਸਰ ਪੰਜਾਂ ਕਿੱਲਿਆਂ ਤੱਕ। ਤੁਹਾਡੀ ਦਸ
ਦੱਸੋ,
ਪੰਜਾਂ ਕਿੱਲਿਆਂ ਤੱਕ
ਕਿੱਲੇ ਫਸਲ ਬਰਬਾਦ ਹੋਈ ਆ ਤੇ ਤੁਹਾਨੂੰ ਪੰਜਾਂ ਕਿੱਲਿਆਂ ਦਾ ਮੁਆਵਜ਼ਾ ਮਿਲਣਾ,
ਪੰਦਰਾਂ ਪੰਦਰਾਂ ਵੀਹ ਵੀਹ ਕਿੱਲੇ
ਸੁਣ ਲਓ,
ਛੇਵੇਂ ਕਿੱਲੇ ਦਾ ਵੀ ਪੈਸੇ ਨਹੀਂ ਮਿਲਣੇ। ਦੱਸੋ, ਉਹ ਵੀ ਅਠਾਹਠ ਸੌ ਰੁਪਈਆ ਵੀ ਪੰਜਾਂ ਕਿੱਲਿਆਂ ਦਾ, ਇਹ ਤੋਂ
ਅਠਾਹਠ ਸੌ ਰੁਪਈਆ ਸੱਤ ਹਜ਼ਾਰ ਰੁਪਈਆ ਇੰਨਾ। ਹਾਂਜੀ,
ਤੇ ਜਿਹੜੀ ਸਰ ਠੇਕੇ ਤੇ ਜ਼ਮੀਨ ਲਈ ਆ, ਉਹਦੇ ਠੇਕੇ ਵਾਲਾ ਲੈ ਗਿਆ, ਫੇਰ ਤੁਹਾਨੂੰ ਉਹ ਚ ਕੀ ਬਚਿਆ?
ਵੱਧ ਨਹੀਂ।
ਕੁਛ ਨਹੀਂ।
ਠੇਕੇ ਪੰਤਾਲੀ ਪੰਜਾਹ ਪੰਜਾਹ ਹਜ਼ਾਰ ਰੁਪਈਆ ਅਸੀਂ ਠੇਕੇ ਤੇ
ਕੁਛ ਨਹੀਂ
ਪੰਜ ਹਜ਼ਾਰ ਰੁਪਇਆ ਤੇ ਲਵਾਈ ਦਿੱਤੀ ਝੋਨੇ ਦੀ।
ਜ਼ਮੀਨਾਂ ਲਈਆਂ ਜੇ। ਪਿਛਲੀ ਵਾਰ ਤੇਈ ਦੇ ਵਿੱਚ ਸਾਨੂੰ ਅਠਾਰਾਂ ਹਜ਼ਾਰ ਰੁਪਈਆ ਸਾਰਾ ਬਾਰਾਂ ਕਿੱਲੇ ਸਾਡਾ ਗੰਨਾ ਮਿਲਿਆ ਤੇ ਅਠਾਰਾਂ ਹਜ਼ਾਰ ਰੁਪਈਆ ਸਾਨੂੰ ਆ ਮਾਜਬਾ ਮਿਲਿਆ, ਅਠਾਰਾਂ ਹਜ਼ਾਰ ਰੁਪਈਆ। ਤੇ ਉਹ ਵੀ ਉਹ ਵੀ ਕਿਤੇ ਇੰਨੇ ਕੁ ਧੱਕੇ ਧੋੜੇ ਤੇ ਕਿਤੇ ਬੈਂਕਾਂ ਦੇ ਕਿਤੇ ਤਰਲੇ ਕੱਢਣ ਵਾਲੀ ਗੱਲ ਆ।
ਹਾਂ,
ਜੇ ਦਊਗਾ ਨਾ ਦਾਲ ਫੁਲਕਾ ਤੇ ਗੁਰੂ ਰਾਮਦਾਸ ਦਊਗਾ ਕਿਸੇ ਬੰਦੇ ਕੋਈ।
ਫੇਰ ਪਏ ਪੈਸੇ।
ਆ ਵਿਖਾ ਦੀ ਸ਼ੇਰਾ ਘੁਮਾ ਕੇ।
ਤਾਂ ਤਾਂ ਆਖਿਆ ਵੀ ਗੁਰੂ ਰਾਮ
ਲੈ ਵੀ ਇਹ ਕੋਈ ਸੋਮਾਲੀਆ ਹੈ, ਅਫਗਾਨਿਸਤਾਨ ਹੈ। ਆ ਟਰਾਲੀ, ਉਹ ਪਾਣੀ, ਉਹ ਪਿੰਡ ਵਿਚਾਰੇ ਦਾ ਬੁਰਾ ਹਾਲ ਹੈ। ਆ ਸੜਕਾਂ ਵੇਖ ਕਿਵੇਂ ਟੁੱਟੀਆਂ, ਇਹਦਾ ਕੋਈ ਜ਼ਿੰਮੇਦਾਰ ਹੈ?
ਸਾਡੇ ਸਾਰੇ ਸੰਦ ਹੀ ਵੀਰ ਜੀ ਅੰਦਰ ਧੱਸ ਗਏ ਆ, ਨਿਕਲਣੇ ਕਿੱਦਾਂ ਵਾ?
ਆ ਪੂਰਾ ਘੁਮਾ ਦੇ, ਪੂਰਾ ਘੁਮਾ ਕੇ ਵਿਖਾ।
ਕਦੋਂ ਕਿਤੇ ਪਾਣੀ ਸੁੱਕੇਗਾ, ਕਦੋਂ ਨਿਕਲ, ਸਾਰੇ ਸੰਦ ਹੀ ਅੰਦਰ ਧੱਸ ਗਏ।
ਨਹੀਂ ਜੀ, ਆ ਤੁਹਾਡੀ ਕੋਠੀ ਤਾਂ ਗਈ, ਇਹ ਤਾਂ ਖੜੀ ਹੈ, ਇਹ ਤਾਂ ਡਿੱਗ ਹੀ ਪੈਣੀ ਹੈ।
ਖਤਮ ਆ, ਖਤਮ, ਨੂੰ ਪਤਾ ਵਾ
ਇਹ ਤਾਂ ਵੀਰ ਜੀ ਅੰਦਰੋਂ ਐ ਨੂੰ ਲੇਰ ਹੋ ਗਿਆ ਜੀ ਸਾਰਾ।
ਆ ਲੇਅਰ ਹੋ ਗਿਆ, ਉਹ ਵੇਖ ਜਮਾਂ ਤਾਂ ਝੁਕੀ ਪਈ ਐ ਤਾਂ।
ਟੁੱਟ ਗਈ ਸਾਰੀ।
ਜੀ ਪਰਲੇ ਬੰਨੇ ਡਿੱਗੀ ਆ ਜੀ, ਪਰਲੇ ਬੰਨੇ ਡਿੱਗੀ, ਥੱਲੇ ਲੱਗੀ ਆ।
ਮੈਂ ਨਾ ਇੱਕ ਗੱਲ ਕਹੂੰਗਾ, ਆ ਲਿਆਈ ਸ਼ੇਰਾ, ਅਸੀਂ ਇੱਕ ਗੱਲ ਕਹੀ, ਡਿੱਗੀ ਆ ਤਾਂ ਜੀ ਡਿੱਗੀ ਆ।
ਆਹੋ, ਅੱਧੀ ਡਿੱਗੀ ਆ, ਅੱਧੀ ਡਿੱਗੀ ਆ।
ਅਸੀਂ ਪਿੰਡ ਖੜੇ ਆ ਘੋਨੇ ਵਾਲੇ, ਘੋਨੇ ਵਾਲਾ,
ਹਾਂਜੀ
ਕੋਨੇ ਵਾਲਾ।
ਘੋਨੇ ਵਾਲਾ ਨਾਲ ਦੋ ਤਿੰਨ ਚਾਰ ਪੰਜ ਪਿੰਡ ਹੋਰ ਨੇ, ਕੱਖ ਨਹੀਂ ਬਚਿਆ ਇੱਥੇ, ਕੱਖ ਨਹੀਂ ਬਚਿਆ।
ਹਾਂਜੀ।
ਆਹ ਤਾਂ ਤੁਸੀਂ ਵੇਖ ਹੀ ਰਹੇ ਹੋ, ਬਾਕੀ ਸਾਰੇ ਪਿੰਡ ਦਾ ਉਹ ਤਾਂ ਫੌਜੀ ਟਾ ਦੋ ਟਰੱਕ ਖੜੇ ਨੇ, ਤਿੰਨ ਤਿੰਨ, ਕੱਖ ਨਹੀਂ ਬਚਿਆ। ਸੜਕਾਂ ਜੇ ਐ ਟੁੱਟ ਸਕਦੀਆਂ ਨੇ ਐ ਡਲਿਆਂ ਵਾਂਗੂ, ਮਿੱਟੀ ਦੇ ਡਲਿਆਂ ਵਾਂਗੂ, ਤਾਂ ਤੁਸੀਂ ਸੋਚੋ ਕੀ ਹਾਲ ਹੋਊਗਾ। ਮੇਰੀ ਸਿਰਫ ਇੱਕ ਬੇਨਤੀ ਹੈ ਤੁਹਾਨੂੰ ਕਿ ਜਿਹਨੇ ਵੀ ਇਹਨਾਂ ਦੀ ਮਦਦ ਕਰਨੀ ਹੈ, ਕਿਉਂਕਿ ਨਕਲੀ ਬਹੁਤ ਬੰਦੇ ਤੁਰੇ ਫਿਰਦੇ ਨੇ, ਮੈਨੂੰ ਇਹਨਾਂ ਨੇ ਦੱਸਿਆ ਅੱਗੇ ਕਿ ਕੋਈ ਹੋਰ ਨੰਬਰ ਸਪਰੈਡ ਹੋ ਰਹੇ ਨੇ, ਕਿਸੇ ਦੇ ਚੱਕਰ 'ਚ ਨਾ ਜਾਓ।
ਹਾਂਜੀ ਹਾਂਜੀ।
ਅਸੀਂ ਇੱਥੇ ਆ ਕੇ, ਕਿਉਂਕਿ ਅਸੀਂ ਸਮਾਨ ਤਾਂ ਥੋੜਾ ਲਿਆਂਦਾ ਕਿ ਥੋੜਾ ਥੋੜਾ ਖਾਓ, ਬਾਕੀ ਅਸੀਂ ਕੰਮ ਆ ਕਰਨ ਆਏ ਆ ਕਿ ਇਹਨਾਂ ਪਿੰਡ ਦੇ ਆ ਨੰਬਰਦਾਰ ਸਾਹਿਬ ਖੜੇ ਨੇ, ਪ੍ਰਧਾਨ ਸਾਹਿਬ ਨੇ ਇਸ ਇਲਾਕੇ ਵੱਲ, ਤੇ ਇਹ ਇਹਨਾਂ ਦੀ ਕੋਠੀ ਹੈ, ਤੇ ਬਾਕੀ ਪਿੰਡ ਵਾਲੇ ਖੜੇ ਨੇ। ਤੁਹਾਨੂੰ ਅਸੀਂ ਦੋ ਤਿੰਨ ਨੰਬਰ ਦੇਵਾਂਗੇ, ਨੰਬਰਦਾਰ ਸਾਹਿਬ ਦਾ, ਇਹਨਾਂ ਦਾ ਤੇ ਪ੍ਰਧਾਨ ਸਾਹਿਬ ਦਾ। ਇਹਨਾਂ ਨਾਲ ਤੁਸੀਂ ਗੱਲ ਕਰਕੇ ਜਿਹਨੂੰ ਵੀ ਜੋ ਚੀਜ਼ ਦੀ ਜ਼ਰੂਰਤ ਹੈ ਇਹ ਉਹਦਾ ਨੰਬਰ ਦੇ ਦਿਆ ਕਰਨਗੇ, ਤੇ ਤੁਸੀਂ ਉਹਦੇ ਤੇ ਵੀਡੀਓ ਕਾਲ ਕਰਕੇ ਪੁੱਛਿਓ ਜੇ ਕੀ ਚਾਹੀਦਾ, ਕਿਉਂਕਿ ਐਵੇਂ ਨਾ ਖਾਣ ਨੂੰ ਸਿੱਟੀ ਜਾਓ। ਇਹਨਾਂ ਨੂੰ ਡੀਜ਼ਲ ਦੀ ਵੀ ਲੋੜ ਹੈ, ਐਡਾ ਐਡਾ ਗਾਰ ਚੜ ਗਿਆ, ਉਹਨੂੰ ਲਾਉਣ ਕਿਰਾਏ ਲਾਉਣੇ ਪੈਣੇ ਆ, ਇਹਨਾਂ ਨੂੰ ਬੀਜ ਦੀ ਵੀ ਲੋੜ ਪੈਣੀ ਹੈ। ਇਹਨਾਂ ਜਿਨ੍ਹਾਂ ਦੀਆਂ ਕੰਧਾਂ ਡਿੱਗ ਪਈਆਂ, ਚਵਾਨੀ ਬਚੀ ਨਹੀਂ, ਉਹ ਕੰਧਾਂ ਵੀ ਖੜੀਆਂ ਕਰਨੀਆਂ ਪੈਣੀਆਂ। ਤਾਂ ਮਦਦ ਇਹਨਾਂ ਤੋਂ ਪੁੱਛ ਕੇ ਕਰਿਓ ਜੇ। ਅਸੀਂ ਤੁਹਾਨੂੰ ਤਿੰਨ ਨੰਬਰ ਬੋਲ ਦਿਆਂਗੇ, ਉਸ ਤੋਂ ਬਾਅਦ ਇਹ ਅੱਗੇ ਉਹਨਾਂ ਬੰਦਿਆਂ ਦੇ ਨੰਬਰ ਬੋਲਿਆ ਕਰਨਗੇ ਕਿ ਭਾਈ ਉਹਦੇ ਨਾਲ ਗੱਲ ਕਰੋ, ਉਸ ਘਰ ਵਾਲੇ ਨੂੰ ਜ਼ਰੂਰਤ ਹੈ, ਔਰ ਤੁਸੀਂ ਜੇ ਮਦਦ ਕਰਨੀ ਉਹਦੇ ਨਾਲ ਗੱਲ ਕਰਿਓ ਜੇ, ਉਹ ਵੀ ਵੀਡੀਓ ਕਾਲ ਤੇ, ਤੇ ਉਹਨੂੰ ਕਿੰਨਾ ਚਾਹੀਦਾ ਉਹਨੂੰ ਭੇਜਿਓ ਜੇ ਡਾਇਰੈਕਟ ਆਪੇ ਹੀ। ਪਰ ਜੇ ਤੁਹਾਨੂੰ ਕੋਈ ਬੰਦੇ ਨਾ ਹੋਣ ਪਹੁੰਚਾਉਣ ਵਾਲੇ, ਕਿਉਂਕਿ ਬਾਹਰਲੇ ਵੀ ਨੇ, ਤਾਂ ਉਹਦੇ 'ਚ ਅਸੀਂ ਮਦਦ ਕਰ ਦਿਆਂਗੇ। ਉਹ 'ਚ ਪ੍ਰਧਾਨ ਸਾਹਿਬ ਵੀ ਮਦਦ ਕਰ ਦੇਣਗੇ, ਅਸੀਂ ਵੀ ਕਰ ਦਿਆਂਗੇ। ਸੋ ਅਸੀਂ ਪਹਿਲਾਂ ਇਸ ਪਿੰਡ ਦੇ ਘੋਨੇ ਵਾਲੇ ਦੇ ਨੰਬਰਦਾਰ ਸਾਹਿਬ ਦਾ ਨੰਬਰ ਬੋਲਦੇ ਆ, ਆਪ ਹੀ ਬੋਲਣਗੇ, ਆਪਦਾ ਨਾਮ ਵੀ ਬੋਲ ਦਿਓ ਤੇ ਨੰਬਰ ਵੀ ਬੋਲ ਦਿਓ। ਕਰੀ ਕਰ
ਗੁਰਭੇਜ ਸਿੰਘ, ਪਿੰਡ ਘੋਨੇ ਵਾਲਾ, ਤੇ ਫੋਨ ਨੰਬਰ ਜੇ ਭਾਈ ਸਤਾਨਵੇਂ ਅੱਠ ਸਤਾਰਾਂ ਚੁਰਾਨਵੇਂ ਪੰਜ ਬਾਹਠ ਜੀ।
ਦੁਬਾਰਾ ਹੌਲੀ ਹੌਲੀ ਨੰਬਰ ਬੋਲ ਦਿਓ।
ਸਤਾਨਵੇਂ ਅੱਠ ਸਤਾਰਾਂ ਜੀ ਚੁਰਾਨਵੇਂ ਪੰਜ ਬਾਹਠ। ਭਾਜੀ ਇਹ ਆ ਵੀ ਤੁਹਾਨੂੰ ਜੇ ਕਿਸੇ ਦੀ ਵੀ ਵੀਰ ਦੀ ਮੁਸ਼ਕਲ ਹੋਏਗੀ, ਅਸੀਂ ਤੁਹਾਨੂੰ ਉਹਦਾ ਨੰਬਰ ਦਾਂਗੇ, ਤੁਸੀਂ ਸਿੱਧਾ ਉਹਦੇ ਨਾਲ ਕਨੈਕਟ ਕਰਕੇ ਉਹਦੀ ਗਰੀਬ ਦੀ ਵਿਚਾਰੇ ਦੀ ਮਦਦ ਕਰ ਦਿਓ ਜੀ।
ਤੇ ਅੱਗੇ ਇਹਨਾਂ ਦੀ ਕੋਠੀ ਵੀ ਸੀ, ਇਹ ਵੀ ਪਿੰਡ ਦੇ ਨੇ, ਇਹਨਾਂ ਦੇ ਨੰਬਰ ਬੋਲ ਦਿਓ ਬੇਟਾ।
ਨਹੀਂ ਨਹੀਂ, ਮੈਂ ਪਿੰਡ ਦਾ ਨਹੀਂ ਜੀ, ਮੇਰੇ
ਇਹ
ਆ ਸੌਰੀ, ਇਹਨਾਂ ਦੇ ਮਾਮਾ ਜੀ ਦੀ ਕੋਠੀ ਹੈ ਅਜੇਪਾਲ ਦਾ, ਜਿਨ੍ਹਾਂ ਦੀ ਇਹ ਕੋਠੀ ਉਹਦਾ ਨੰਬਰ ਬੋਲ ਦਿਓ,
ਮਾਮਾ ਜੀ ਦਾ ਘਰ ਆ। ਮੈਂ ਅਜੇਪਾਲ ਸਿੰਘ ਦਾ ਨੰਬਰ, ਅਜੇਪਾਲ ਸਿੰਘ ਮਾਮਾ ਜੀ, ਉਹਨਾਂ ਕੋਲ ਨੰਬਰ ਲਿਖਾਉਣਗੇ ਮਾਮੀ ਜੀ। ਇੱਕ ਗੱਲ ਹੋ ਰਿਹਾ ਕਿ ਅਜੇਪਾਲ ਨਾਲ ਜਿੰਨੇ ਵੀ ਗੱਲ ਕਰਨੀ, ਉਹਦਾ ਪਿਛਲਾ ਨੰਬਰ ਟ੍ਰਿਪਲ ਨਾਈਨ ਆ। ਅੱਗੇ ਇੱਥੇ ਇੱਕ ਫੇਕ ਵੀਡੀਓ ਬਹੁਤ ਡਈ ਆ ਚੱਲਣ, ਉਹ ਪਤਾ ਨਹੀਂ ਕਿਹੜੇ ਚੈਨਲ ਤੋਂ ਪੈ ਰਹੀ ਆ। ਉਹ ਕਹਿ ਰਿਹਾ ਵਾ ਵੀ ਇਹ ਕੋਠੀ ਮੇਰੀ ਆ, ਉਹਨੇ ਆਪਣਾ ਨੰਬਰ ਤੇ ਆਪਣਾ ਅਕਾਊਂਟ ਨੰਬਰ ਦਿੱਤਾ ਹੋਇਆ ਜੀ।
ਕਿਉਂਕਿ ਇਹ ਕੋਠੀ ਬਹੁਤ ਵਾਇਰਲ ਹੋਈ ਸੀਗੀ, ਇਸ ਲਈ ਝੂਠ ਬਾਤ ਤੁਸੀਂ ਬੋਲ ਦਿਓ, ਇਹ ਬੋਲ ਦਿੰਦੇ ਨੇ।
ਹਾਂਜੀ, ਬਾਕੀ ਆ ਅਜੇ ਅਜੇਪਾਲ ਸਿੰਘ ਦਾ ਨੰਬਰ ਬੋਲਣਗੇ।
ਬੋਲੋ ਜੀ।
ਹਾਂਜੀ, ਮੇਰੇ ਬੇਟੇ ਦਾ ਨਾਮ ਅਜੇਪਾਲ ਸਿੰਘ ਆ, ਉਹਨਾਂ ਦਾ ਨੰਬਰ ਹੈਗਾ ਵਾ ਅਠਾਨਵੇਂ ਸੱਤ ਪੈਂਹਠ ਇਕੱਤੀ ਨੌ ਨੜਿਨਵੇਂ।
ਅਠਾਨਵੇਂ ਸੱਤ ਪੈਂਹਠ ਇਕੱਤੀ ਨੌਂ ਨੜਿਨਵੇਂ।
ਤੇ ਜੇ ਤੁਹਾਨੂੰ ਪੂਰੇ ਇਲਾਕੇ ਦੇ ਲੈਵਲ ਤੇ ਕਿਸੇ ਦੀ ਵੀ ਮਦਦ ਕਰਨੀ ਹੈ, ਪ੍ਰਧਾਨ ਸਾਹਿਬ ਨੰਬਰ ਬੋਲ ਦਿੰਦੇ ਨੇ ਆਪਦਾ। ਇਹ ਹੜ੍ਹ ਪੀੜਤ ਜੋ ਕਮੇਟੀ ਹੈ ਉਹਦੇ ਪ੍ਰਧਾਨ ਨੇ, ਤੇ ਤੁਸੀਂ ਬੋਲੋ ਜੀ ਨੰਬਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਸਬੀਰ ਸਿੰਘ, ਪੰਜਾਬ ਪ੍ਰਧਾਨ, ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਪੰਜਾਬ। ਮੈਂ ਜਿੰਨੇ ਵੀ ਐਨ ਆਰ I ਵੀਰ ਨੇ ਔਰ ਜਿੰਨੀਆਂ ਸੰਸਥਾਵਾਂ ਨੇ, ਜੋ ਵੀ ਕੋਈ ਸੇਵਾ ਕਰ ਸਕਦਾ, ਤੁਹਾਡੇ ਸਾਹਮਣੇ ਵੀ ਬਹੁਤ ਵੱਡੇ ਪੱਧਰ ਤੇ ਪੰਜਾਬ ਦੇ ਵਿੱਚ ਨੁਕਸਾਨ ਹੋਇਆ ਹੈ ਔਰ ਜਿਹੜਾ ਘਾਟਾ ਜਿਹੜਾ ਪੂਰਾ ਹੋਣ ਯੋਗ ਨਹੀਂਗਾ।
ਇੱਕ ਵੀਰ ਜੀ ਨੰਬਰ ਬੁਲਾ ਦਈਏ ਜੀ, ਅੱਜ ਤੋਂ ਦਸ ਦਿਨ ਬਾਅਦ ਆਪਣਾ ਨਾ ਉਹ ਅਸੀਂ ਤੁਹਾਨੂੰ ਦੱਸ ਦਾਂਗੇ ਬਾਅਦ ਚ, ਫੇਰ ਉਹਦੇ ਘਰ।
ਸੋ ਇਸ ਲਈ ਅਸੀਂ ਜੋ ਵੀ ਕੋਈ ਮਦਦ ਕਰਨਾ ਚਾਹੁੰਦਾ ਇਹਨਾਂ ਕਿਸਾਨਾਂ ਦੀ, ਜਿਵੇਂ ਆਪਾਂ ਕਣਕ ਬਿਜਾਈ ਕਰਨੀ ਆ, ਬੀਜ ਕਰਨਾ, ਬੀਜ ਵਾਸਤੇ ਪੈਸੇ ਚਾਹੀਦੇ ਆ, ਡੀਜ਼ਲ ਵਾਸਤੇ ਚਾਹੀਦੇ, ਜੋ ਆਪਾਂ ਜ਼ਮੀਨਾਂ ਨੂੰ ਪੱਧਰਾ ਕਰਨਾ, ਇਸ ਲਈ ਮਦਦ ਕਰੋ ਜਰੂਰ ਵੱਧ ਤੋਂ ਵੱਧ। ਮੇਰਾ ਨੰਬਰ ਹੈਗਾ ਅਠਾਨਵੇਂ ਸਤਾਨਵੇਂ ਸੱਤ ਅਠਾਰਾਂ ਤੇਈ ਇੱਕ ਤਿਹੱਤਰ, ਸਤਾਨਵੇਂ ਅੱਠ ਅਠਾਰਾਂ ਤੇਈ ਇੱਕ ਤਿਹੱਤਰ।
ਅੱਛਾ, ਇਹ ਗੱਲ ਜੋ ਹੁਣੇ ਇਹਨਾਂ ਨੇ ਕਹੀ ਕਿ ਤੁਸੀਂ ਕਈ ਵਾਰੀ ਚਾਰਾ ਲੈ ਆਉਂਦੇ ਹੋ, ਅਚਾਰ ਲੈ ਆਉਂਦੇ ਹੋ ਪਸ਼ੂਆਂ ਲਈ, ਉਹ ਖਰਾਬ ਵੀ ਹੋ ਜਾਂਦਾ ਹੈ। ਸੋ ਇਹਨਾਂ ਨੂੰ ਪੁੱਛ ਕੇ ਲਿਆਓ, ਪੁੱਛ ਕੇ ਲਿਆਓ ਇਹਨਾਂ ਤੋਂ, ਫਿਰ ਉਹ ਚੀਜ਼ ਤੁਹਾਡੀ ਸਹੀ ਥਾਂ ਤੇ ਲੱਗੂਗੀ।
ਜਿੰਨੇ ਵੀ ਚਾਰਾ ਲਿਆਉਣਾ ਵਾ, ਉਹ ਅੱਜ ਤੋਂ ਕੋਈ ਵੀਰ ਜੀ ਦਸ ਦਿਨ ਬਾਅਦ ਲੈ ਕੇ ਆਓ। ਜਿਵੇਂ ਕਿ ਇੱਥੇ ਇੱਕ ਡੇਅਰੀ ਫਾਰਮ ਆ, ਉਹ ਵੀ ਰੁੜ ਗਿਆ, ਉਹਨੇ ਆਪਣੇ ਕਿਤੇ ਨਾ ਕਿਤੇ ਡੰਗਰ ਬਾਹਰ ਕਰਕੇ ਬੰਨੇ ਹੋਏ ਆ, ਉਹਨੂੰ ਬਾਅਦ ਚ ਕੋਈ ਨਾ ਕੋਈ ਉਹਦੀ ਥਾਂ ਹੋਊਗੀ, ਉਹ ਆਪਣਾ ਜੋ ਵੀ ਆ ਚਾਰ ਆ ਜਾਂ ਕੋਈ ਤੂੜੀ ਦੰਦ ਆ, ਉਹ ਰੱਖ ਸਕੂਗਾ। ਅੱਜ ਤੋਂ ਠੀਕ ਵੀਰ ਜੀ ਕੋਈ ਆਪਣਾ ਕੋਈ ਦਸਾਂ ਦਿਨਾਂ ਬਾਅਦ ਆਓ।
ਆ ਵਿਖਾਈ ਇੱਕ ਮਿੰਟ, ਆ ਵਿਖਾਈ ਜ਼ਰਾ ਸ਼ੇਰਾ। ਆ ਹੈ ਪੰਜਾਬ ਵਾਲੇ, ਆ ਜੀ ਇੱਧਰ ਕਰਾਂ। ਪੰਜਾਬ ਵਾਲੇ ਤਾਂ ਇਹ ਹੈ, ਪੰਜਾਬ ਵਾਲੇ ਤਾਂ ਇਹ ਹੈ, ਪਰ ਬਾਕੀ ਦੇਸ਼ ਵਾਲੇ ਵੀ ਤਾਂ ਕੁਝ ਜਾਗਣ, ਸਾਡੀਆਂ ਸਰਕਾਰਾਂ ਵੀ ਤਾਂ ਜਾਗਣ। ਉਹ ਤਾਂ ਸਿਰਫ ਨਾਂ ਦੀ ਮਦਦ ਕਰ ਰਹੀਆਂ ਨੇ। ਚਲੋ ਖੈਰ, ਜੋ ਅਸੀਂ ਕਰ ਸਕਦੇ ਹਾਂ ਭਾਈ ਕਰ ਰਹੇ ਹਾਂ, ਔਰ ਮੈਨੂੰ ਲੱਗਦਾ ਪਰ ਸਾਡੀ ਕੌਮ ਦੀ ਨਿਸ਼ਾਨੀ ਹੈ ਕਿ ਅਸੀਂ ਮੋਢੇ ਨਾਲ ਮੋਢਾ ਲਾ ਕੇ ਖੜਦੇ ਹਾਂ ਔਰ ਦੂਜੇ ਭਰਾ ਨੂੰ ਬਰਾਬਰ ਖੜਾ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।